ਮੈਥੋਂ ਬੁਰਾ ਕੋਈ ਨਹੀਂ, ਮੈਂ ਨਹੀਂ ਬਰਦਾਸ਼ਤ ਕਰਨਾ ਹੈਗਾ, ਘਰੋਂ ਕੱਢ ਦੂੰ ਦੋਨੇ ਜਾਣੀਆਂ ਨੂੰ।
ਦੇਖ ਸੋਮਣ, ਤੈਨੂੰ ਜਮਾਂ ਪਤਾ ਨਹੀਂ ਹੈਗਾ ਵੱਡੇ ਛੋਟੇ ਨਾਲ ਗੱਲ ਕਰਨ ਦਾ। ਮੈਂ ਤੇਰੀਆਂ ਬਹੁਤ ਗੱਲਾਂ ਬਰਦਾਸ਼ਤ ਕਰ ਲਈਆਂ। ਹਾਏ ਹਾਏ, ਤੁਸੀਂ ਮੀਚ ਕੇ ਭੇਜਦੇ ਫਿਰਦੇ ਹੋ, ਕੀ ਗੱਲ ਹੋ ਗਈ?
ਉਹ ਯਾਰ ਮੈਂ ਤਾਂ ਦੁਕਾਨ ਬੰਦ ਕਰਕੇ ਆ ਗਿਆ।
ਕਿਉਂ?
ਹੋਰ ਉੱਥੇ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਹੈਗਾ ਦੁਕਾਨ ਤੇ, ਮੈਂ ਇਕੱਲਾ ਬੈਠਾ ਰਹਿਣਾਗਾ। ਮੈਂ ਤਾਂ ਛੱਡਿਆ ਆ ਦੁਕਾਨ, ਮੈਂ ਨਹੀਂ ਕਰਦਾ ਯਾਰ ਦੁਕਾਨ ਹੁਣ।
ਕਾਹਦੇ ਵਾਸਤੇ ਛੱਡਣੀ ਹੈ ਦੁਕਾਨ? ਕੋਸ਼ਿਸ਼ ਤਾਂ ਕਰੋ, ਹੌਲੀ ਹੌਲੀ ਆਪੇ ਚੱਲ ਪੂਗੀ।
ਕਿੰਨੀ ਕੁ ਕੋਸ਼ਿਸ਼ ਕਰਾਂ ਯਾਰ, ਪਹਿਲਾਂ ਦੋ ਤਿੰਨ ਕੰਮ ਕੀਤੇ ਆ, ਸਿਰ ਤੇ ਕਰਜ਼ਾ ਚੜ ਗਿਆ। ਕਿੰਨੇ ਕੁ ਪੈਸੇ ਮੰਗੀ ਜਾਵਾਂ ਬਾਪੂ ਕੋਲੋਂ ਮੈਂ?
ਫੇਰ ਕੀ ਹੋ ਗਿਆ, ਦੋ ਮਹੀਨੇ ਹੋਏ ਨੇ ਹਜੇ ਦੁਕਾਨ ਕੀਤੀ ਨੂੰ, ਹੌਲੀ ਹੌਲੀ ਚੱਲਦੀ ਹੁੰਦੀ ਹੈ ਦੁਕਾਨਦਾਰੀ।
ਨਹੀਂ gagan, ਸਾਡੇ ਬੱਸ ਦੀ ਗੱਲ ਨਹੀਂ ਦੁਕਾਨਾਂ ਚਲਾਉਣੀਆਂ, ਸਾਨੂੰ ਤਾਂ ਜਾਂ ਆਪਦਾ ਕੰਮ ਹੋਵੇ ਜਾਂ ਨੌਕਰੀ ਹੋਵੇ।
ਨੌਕਰੀ ਤਾਂ ਮਿਲਣੋਂ ਰਹੀ, ਦੁਕਾਨ ਤੁਸੀਂ ਕਹਿੰਦੇ ਕਰਨੀ ਨਹੀਂ, ਫਿਰ ਹੋਰ ਕੀ ਕਰਾਂਗੇ? ਭੁੱਖੇ ਮਰਾਂਗੇ।
ਯਾਰ ਮੇਰੇ ਕੋਲੋਂ ਨਹੀਂ ਚੱਲਦੀ ਦੁਕਾਨ ਯਾਰ, ਮੈਥੋਂ ਨਹੀਂ ਮੱਥਾ ਵੱਜਦਾ ਗਾਹਕਾਂ ਨਾਲ।
ਚਲ ਕੋਈ ਨਾ, ਆ ਜਾਓ, ਠੰਡੇ ਦਿਮਾਗ ਨਾਲ ਸੋਚਦੇ ਹਾਂ, ਕੱਪੜੇ ਚੇਂਜ ਕਰ ਲਓ।
ਲਿਆ ਕੱਪੜੇ ਦੇ ਪਹਿਲਾਂ ਚੇਂਜ ਕਰ ਲੈਣੇ।
ਆ ਜਾਓ ਅੰਦਰ।
ਲੈ ਆ ਸਫਾਈ ਕਿਹੜੀ ਕਰੀ, ਮਿੱਟੀ ਤੇ ਤੇ ਉਵੇਂ ਜੰਮੀ ਪਈ ਹੈਗੀ।
ਲੈ ਤੂੰ ਜ਼ਿਆਦਾ ਵਧੀਆ ਕਰ ਲੈ, ਫੜ।
ਨਾ ਫਿਰ ਜੇ ਮੈਂ ਹੀ ਕਰਨੀ ਹੁੰਦੀ ਫਿਰ ਸੋਨੂੰ ਕਾਹਤੋਂ ਵਿਆਹ ਕੇ ਲਿਆਂਦਾਗਾ?
ਤੇਰੇ ਸਾਹਮਣੇ ਕਰੀ ਤਾਂ ਜਾਂਦੀ ਸੀ ਮੈਂ ਸਫਾਈ, ਤੈਨੂੰ ਜ਼ਿਆਦਾ ਵਧੀਆ ਕਰਨੀ ਹੁੰਦੀ ਮੇਰੇ ਨਾਲ ਤੂੰ ਕਰ ਲਾ।
ਫਿਰ ਇੰਨੇ ਪੈਸੇ ਕਿਉਂ ਲਾਏ ਨੇ ਸੀ ਵਿਆਹ ਤੇ, ਜੇ ਮੈਂ ਹੀ ਕਰਨੀ ਹੁੰਦੀ ਸਫਾਈ? ਆਪ ਹੀ ਕਰ ਲੋ।
ਤਪਾ ਰੱਖਿਆ ਹੈਗਾ, ਸਾਰਾ ਦਿਨ ਗੋਚਾ ਕੱਢਦੀ ਆ।
ਕੀ ਹੋ ਗਿਆ gagan, ਬੋਲੀ ਜੇ ਜਾਨੀ ਹੈਗੀ, ਕੀ ਗੱਲ ਹੈ?
ਕੀ ਹੋਣਾ ਸੀ ਦੀਦੀ, ਆ ਕੁੜੀ ਨੂੰ ਨਾ ਮੇਰਾ ਇਹ ਜੀ ਕਰਦਾ ਵੀ ਇਹੋ ਜਿਹਾ ਸਬਕ ਸਿਖਾਵਾਂ। ਇੱਕ ਤੁਸੀਂ ਹੋ ਜਿਹੜਾ ਮੇਰਾ ਸਾਥ ਨਹੀਂ ਦਿੰਦੇ, ਚੁੱਪ ਕਰਕੇ ਸਾਰਾ ਕੁਝ ਸਹੀ ਜਾਂਦੇ ਹੋ। ਹਰੇਕ ਗੱਲ ਤੇ ਹੁਸ਼ਿਆਰੀ ਕਰਦੀ ਹੈ, ਹਰੇਕ ਗੱਲ 'ਚ ਨੋਕ ਟੋਕ ਕਰਦੀ ਹੈਗੀ। ਮੇਰਾ ਤਾਂ ਨਾ ਜੀ ਕਰਦਾ ਨੂੰ ਸਬਕ ਸਿਖਾਵਾਂ, ਪਰ ਮੈਂ ਬੇਬੇ ਬਾਪੂ ਦੇ ਮੂੰਹ ਨੂੰ ਫੇਰ ਚੁੱਪ ਕਰ ਜਾਂਦੀ ਹਾਂ।
ਹੁਣ ਕੀ ਕਰਾਂ ਮੈਂ? ਇਹਨਾਂ ਤਾਂ ਪਹਿਲੇ ਦਿਨ ਹੀ ਸਿਆਪਾ, ਮੈਂ ਇੱਥੋਂ ਨਹੀਂ ਬੋਲਿਆ ਜਾਂਦਾ ਇਹਨਾਂ ਨਾਲ।
ਕਿਉਂ ਬੋਲਿਆ ਕਿਉਂ ਨਹੀਂ ਜਾਂਦਾ? ਗੱਲ ਗੱਲ ਤੇ ਬੇਇੱਜ਼ਤੀ ਕਰਦੀ ਹੈ। ਆਪਾਂ ਨੌਕਰਾਣੀ ਆ, ਵਿਆਹ ਕੇ ਲਿਆਂਦੀ ਆ ਇਸ ਘਰ 'ਚ। ਨਾ ਇਹਨੂੰ ਪੁੱਛਣਾ ਹੋਵੇ ਵੀ ਸਾਡੀ ਕੋਈ ਇੱਜ਼ਤ ਨਹੀਂ ਹੈਗੀ, ਨਾ ਆਪ ਕੰਮ ਕਰਦੀ ਹੈ ਨਾ ਕਰਨ ਦਿੰਦੀ ਹੈ, ਵਿੱਚ ਆ ਕੇ ਫਸਦੀ ਹੈਗੀ।
ਚੱਲ ਕੋਈ ਨਾ gagan, ਗੁੱਸਾ ਨਾ ਕਰ ਤੂੰ, ਆਦੇ ਗੁੱਸੇ ਨੂੰ ਨਾ ਠੰਡਾ ਕਰ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈਗਾ।
ਸੁਭਾਅ ਤਾਂ ਮੈਂ ਮਿੰਟ 'ਚ ਦੀ ਬਦਲ ਦੂੰਗੀ ਜੇ ਮੈਂ ਆਪਦੀ ਆਈ ਤੇ ਆ ਗਈ।
ਚੱਲ ਕੋਈ ਨਾ, ਇੰਨਾ ਨਹੀਂ ਘਬਰਾਉਂਦੇ ਹੁੰਦੇ।
ਹਜੇ ਮੈਂ ਉਹਦੇ ਮੂੰਹ ਵੱਲ ਦੇਖਦੀ ਹੈਗੀ।
ਹਾਏ ਓਏ ਮੇਰੇ ਰੱਬਾ, ਇਹ ਨਹੀਂ ਲੜਾਈ ਤੋਂ ਟਲਦੀ, ਇਹ ਤਾਂ ਲੜ ਕੇ ਹਟੂਗੀ। ਇਹ ਤਾਂ ਲੜਾਈ ਕਰਨ ਨੂੰ ਤਿਆਰ ਹੀ ਰਹਿੰਦੀ ਹੈ। ਜਦੋਂ ਇਹ ਲੜੂਗੀ ਇਹਦੇ ਘਰ ਵਾਲਾ ਤਾਂ ਸਾਥ ਦੇਊਗਾ, ਮੇਰੇ ਘਰ ਵਾਲੇ ਨੇ ਤਾਂ ਸਾਥ ਵੀ ਨਹੀਂ ਦੇਣਾ। ਆ ਲਓ ਜੀ ਚਾਹ। ਬਾਪੂ ਜੀ ਕਿੱਥੇ ਹੈ?
ਅੰਦਰ ਸੀਗੇ, ਬਸ ਆਉਂਦੀ ਹੋਣੀ।
ਆ ਮੈਂ ਚਾਹ ਸੀ ਜੀ।
ਚਾਹ ਰੱਖ ਦੇ। ਲੈ ਆ ਆ ਗਏ, ਬਸ ਫੜਾਈ ਨਹੀਂ ਕੋਈ ਆ ਗਏ। ਚਾਹ ਲੈ ਲਓ ਬਾਪੂ ਜੀ।
ਆ ਲਓ ਬਾਪੂ ਚਾਹ।
ਲਿਆਓ ਭਾਈ।
ਅਵਤਾਰ।
ਹਾਂ ਬਾਪੂ।
Gogi ਕਿੱਥੇ ਹੈਗਾ?
ਉਹ ਕਿਤੇ ਅੰਦਰ ਸੁੱਤਾ ਪਿਆ ਹੋਊਗਾ।
ਅੱਛਾ, ਉਹਨੂੰ ਬੋਲ ਮਾਰ ਫਿਰ, ਆੜਤੀਏ ਤੇ ਜਾਣਾ ਯਾਰ।
ਹੁਣ ਤਾਂ ਮੈਂ ਰਾਤ ਹੀ ਸਾਰਾ ਕੁਝ ਕਹਿਤਾ ਸੀਗਾ, ਦੱਸਤਾ ਸੀ ਸਾਰਾ ਕੁਝ।
ਅੱਛਾ, ਦੱਸਤਾ ਸੀ?
ਹਾਂ, ਕੋਈ ਨਹੀਂ, ਵਗ ਜਾਂਗੇ।
ਉਹ ਬਾਗ ਜਾਂ ਕਹਿ ਛੱਡ ਦਿਓ ਯਾਰ, ਮੀਂਹ ਕਣੀ ਦਾ ਟਾਈਮ ਹੈ, ਹੁਣ ਤੁਰੋ ਨਾ।
ਤੁਸੀਂ ਐਂ ਕਰੋ ਬਾਪੂ ਜੀ, ਤੁਸੀਂ ਤਾਂ ਗੱਡੀ ਲੈ ਜਾਓ, Gogi ਮੋਟਰ ਲਿਆਊ, ਮੈਂ ਮੋਟਰਸਾਈਕਲ ਤੇ ਵਗ ਜਾਊਂਗਾ। ਠੀਕ ਹੈ, ਮੈਂ ਇਹਨਾਂ ਤਾਂ ਜਾ ਆਊਂਗਾ ਪਟਵਾਰੀ ਕੋਲੇ, ਉਹ ਕੰਮ ਨਿਬੇੜ ਦੂੰ। ਤੁਸੀਂ ਸਾਰੇ ਜਾ ਕੇ ਕਚਹਿਰੀਆਂ 'ਚ ਕੰਮ ਨਿਬੇੜ ਦਿਓ, ਨਾਲੇ ਮੈਂ ਆੜ੍ਹਤੀ ਕੋਲੇ ਜਾ ਕੇ ਕੰਮ ਨਿਬੇੜ ਆਊਂਗਾ ਸਾਰੇ।
ਓਏ ਉਹ ਤਾਂ ਠੀਕ ਹੈ, ਮੈਥੋਂ ਨਾ ਗੱਡੀ ਲੋਟ ਨਹੀਂ ਆਉਣੀਗੀ, ਮੀਂਹ ਕਣੀ ਦਾ ਟਾਈਮ ਹੈ, ਮੈਂ ਤਾਂ ਮੋਟਰਸਾਈਕਲ ਤੇ ਜਾਊਂਗਾ, ਪਾਣੀ ਥਾਂ ਥਾਂ ਖੜਾ ਗਾ।
ਫਿਰ ਜਾਂ ਫਿਰ ਗੱਡੀ ਮੈਂ ਲੈ ਆਊਂਗਾ।
ਗੱਡੀ ਲੈ ਜਾਓ ਤੁਸੀਂ, ਮੈਂ ਤਾਂ ਮੋਟਰਸਾਈਕਲ ਲੈ ਜਾਊਂਗਾ, ਕੋਈ ਨਹੀਂ। ਜਾਨਾ ਮੈਂ ਤਾਂ ਹੁਣੀ।
ਜਾਣਾ ਫਿਰ ਤੂੰ?
ਹਾਂ ਬਸ ਮੈਂ ਚਾਬੀ ਚੱਕ ਲਿਆ ਮੈਂ ਮੋਟਰਸਾਈਕਲ ਦੀ।
ਜਾਂ ਫਿਰ ਮੈਂ ਵੀ ਆਉਣਾ ਹੈਗਾ ਮੰਗਲੀ।
ਆਹੋ ਠੀਕ ਆ।
ਮੈਂ ਦੂਜੇ ਪਾਸੇ ਦੀ ਆਉਂ ਜਾਂਗਾ, ਇੱਧਰ ਤਾਂ ਪਾਣੀ ਵਾਲਾ, ਤੁਸੀਂ ਵਗ ਜਾਓ।
ਹਾਂ ਹਾਂ, ਮੈਨੂੰ ਫੋਨ ਕਰਦੀ।
ਵੀਰਪਾਲ, ਕਦੋਂ ਦੀ ਲੱਗੀ ਹੈ, ਕਰ ਲਈ ਪ੍ਰੈਸ?
ਹਾਂ ਮੰਮੀ, ਹੋਰ ਤਾਂ ਕਰ ਲਏ ਕੱਪੜੇ ਜੇ ਸਾਰੇ, ਆ ਇਹਨਾਂ ਦੀਆਂ ਸ਼ਰਟਾਂ ਹੀ ਸੀ ਦੋ ਤਿੰਨ ਕੇ ਰਹਿ ਗਈਆਂ, ਇਹ ਕਰੀ ਜਾਨੀ ਹੈਗੀ।
ਅੱਛਾ, ਉਹ ਸੁਮਨ ਨਹੀਂ ਉੱਠੀ ਅਜੇ?
ਨਾ ਮੰਮੀ, ਹਜੇ ਤਾਂ ਉੱਠੀ ਨਹੀਂ ਗਈ ਉਹ ਤਾਂ।
ਲੋ ਦੇਖ ਲੈ, ਐਵੇਂ ਨੀ ਦੇਖਦੀ ਹੈਗੀ ਵੀ ਕਿੰਨਾ ਦਿਨ ਚੜ ਗਿਆ ਵੀ ਹੁਣ ਤਾਂ ਉੱਠ ਖੜ।
ਹੋਰ ਦਿਨ ਤਾਂ ਬਥੇਰਾ ਵੱਡਾ ਚੜਿਆ ਪਿਆਗਾ।
ਹਾਂ, ਮੈਨੂੰ ਜਾਣ ਦੇ ਫਿਰ, ਹੁਣ ਮੈਂ ਉਠਾ ਕੇ ਆਉਂਦੀ।
ਤੁਸੀਂ ਦੇਖ ਲਓ ਫਿਰ, ਮੈਂ ਤਾਂ ਠਾਈ ਨਹੀਂ ਨਾ, ਮੈਂ ਤਾਂ ਬੋਲੀ ਨਹੀਂ, ਆਪਦਾ ਕੰਮ ਕਰਨ ਲੱਗ ਗਈ।
ਨਹੀਂ ਸੁਮਨਾ ਕੁੜੇ, ਉੱਠ ਖੜ, ਉਹ ਦੇਖ ਲੈ ਕਿਹੜੀ ਕਿਹੜੀ ਧੁੱਪ ਆ ਗਈ। ਤੂੰ ਮਾੜੀ ਮੋਟੀ ਤਾਂ ਐਂ ਦੇਖ ਲਿਆ ਕਰ ਵੀ ਮ, ਸਾਰੇ ਇੰਨਾ ਖੜਕਾ ਹੋਈ ਜਾਂਦਾ, ਕੰਮ ਧੰਦੇ ਕਰੀ ਸਾਰੇ ਕਰ ਲਏ ਤੇ ਤੂੰ ਹਜੇ ਪਈਆਂ, ਇਹ ਤਾਂ ਭਾਈ ਚੰਗਾ ਨਹੀਂ ਲੱਗਦਾਗਾ।
ਐਨੀ ਵੀ ਕੀ ਜਲਦੀ ਮੰਮੀ, ਮੈਂ ਕਿਹੜਾ ਕੰਮ ਕਰਨੇ ਹੁੰਦੇ ਨੇ, ਦੋ ਹੈਗੇ ਤਾਂ ਹੈਗੇ ਨੇ, ਪੰਜ ਮਿੰਟ ਹੋਰ ਸੌ ਜਾਣ ਦੋ।
ਲੈ ਪੁੱਤ, ਐਂ ਤੈਨੂੰ ਹੁਣ ਸੁਭਾਅ ਕਿਵੇਂ ਪਊਗਾ ਸਦੇਹਾ ਉੱਠਣ ਦਾ? ਤੂੰ ਤਾਂ ਫਿਰ ਐਂ ਬਾਰਾਂ ਵਜੇ ਤਾਈਂ ਪਈ ਰਹੇਂਗੀ ਜੇ ਤਾਂ ਕੰਮ ਨਹੀਂ ਕਰਨਾ।
ਕੋਈ ਨਾ, ਕਾਪੀ ਪਾ ਲਾਂਗੇ, ਸਵਾਦ ਤਾਂ ਹੈਗੀਆਂ ਨੇ ਦੋ ਕੰਮ ਕਰਨ ਵਾਲੀ, ਹੁਣ ਮੈਂ ਕੀ ਕਰਨਾ ਉੱਠ ਕੇ?
ਉੱਠ ਕੇ ਰੋਟੀ ਰੂਟੀ ਖਾ ਲੈ, ਠੰਡੀਆਂ ਹੋ ਜਾਣਗੀਆਂ ਰੋਟੀਆਂ, ਕਦੋਂ ਦੀਆਂ ਪਕਾਈਆਂ ਨੇ ਉਹਨਾਂ ਨੇ।
ਕੋਈ ਨਾ ਮੰਮੀ, ਉੱਠ ਖੜਦੀ ਆ।
ਉੱਠ ਖੜ ਹੁਣ, ਕਿਤੇ ਫੇਰ ਨਾ ਪੈ ਜੀ।
ਕਿੰਨੇ ਕੁ ਸੂਟ ਰਹਿ ਗਏ ਭਾਬੀ ਪ੍ਰੈਸ ਕਰਨ ਵਾਲੇ?
ਬਸ ਸੁਮਨ, ਮੈਂ ਤਾਂ ਕਰਤੇ ਪ੍ਰੈਸ।
ਮੈਂ ਤਾਂ ਐਂ ਕਹਿੰਦੀ ਸੀ, ਆਹ ਇੱਕ ਸੂਟ ਮੇਰਾ ਵੀ ਕਰ ਦਿਓ।
ਸੁਮਨ ਭੈਣੇ, ਮੈਥੋਂ ਹੁਣ ਨਹੀਂ ਪ੍ਰੈਸ ਹੁੰਦਾ, ਮੇਰੇ ਤਾਂ ਨਾ ਰਸੋਈ 'ਚ ਸਾਰਾ ਕੰਮ ਕਰਨ ਵਾਲਾ ਪਿਆ, ਤੂੰ ਆਪਦਾ ਸੂਟ ਨਾ ਆਪ ਪ੍ਰੈਸ ਕਰ ਲੈ।
ਹੁਣ ਤਾਂ ਭਾਬੀ ਤੁਸੀਂ ਸੂਟ ਪ੍ਰੈਸ ਕਰੀ ਜਾਂਦੇ ਸੀ, ਜੇ ਮੈਂ ਆਪਦੇ ਸੂਟ ਨੂੰ ਕਹਤਾ ਤਾਂ ਹੁਣ ਤੁਸੀਂ ਕੰਮ ਗਿਣਾਉਣ ਲੱਗ ਗਏ।
ਨਹੀਂ ਸੁਮਨ, ਉਹ ਗੱਲ ਨਹੀਂ, ਤੂੰ ਸਾਰਾ ਦਿਨ ਵਿਹਲੀ ਰਹਿਣੀ ਐ, ਆਪਦਾ ਸੂਟ ਤੂੰ ਆਪ ਪ੍ਰੈਸ ਕਰ ਲੈ, ਏਡੀ ਕਿੱਡੀ ਕੁ ਗੱਲ ਹੈਗੀ।
ਅੱਛਾ, ਮੈਂ ਵਿਹਲੀ ਰਹਿਣੀ, ਮੇਰੇ ਲਈ ਪਤਾ ਕਿੰਨੇ ਕੰਮ ਨੇ ਛੋਟੇ ਛੋਟੇ। ਚੱਲ ਪਰਾਂ ਹੋ ਜਾ, ਮੈਂ ਆਪੇ ਕਰ ਲੈਣੀ ਪ੍ਰੈਸ।
ਚੱਲ ਤੂੰ ਗੁੱਸਾ ਕਿਉਂ ਕਰਦੀ ਐ, ਮੈਂ ਕਰ ਦੂੰਗੀ।
ਨਹੀਂ ਭਾਬੀ, ਬਸ ਰਹਿਣ ਦਿਓ, ਹੁਣ ਤਾਂ ਮੈਂ ਆਪੇ ਕਰ ਲੂੰਗੀ।
ਨਹੀਂ ਨਹੀਂ ਸੁਮਨ, ਲਿਆ ਮੈਨੂੰ ਫੜਾ, ਮੈਂ ਕਰ ਦੂੰਗੀ। ਅੱਗੇ ਵੀ ਮੈਂ ਹੀ ਕਰਦੀ ਸੀ ਪ੍ਰੈਸ, ਕੌਣ ਕਰਕੇ ਦਿੰਦਾ ਸੀ ਅੱਗੇ ਤੈਨੂੰ ਪ੍ਰੈਸ?
ਫਿਰ ਭਾਬੀ ਪਹਿਲਾਂ ਕਿਉਂ ਜਵਾਬ ਦਿੱਤੇ? ਨਾਲ ਤਾਂ ਕਰਨਾਗਾ, ਫਿਰ ਨਾਲ ਪਹਿਲਾਂ ਜਵਾਬ ਦੇ ਦਿੰਦੇ ਹੋਗੇ।
ਚੱਲ ਕੋਈ ਗੱਲ ਨਹੀਂ ਸੁਮਨ, ਤੂੰ ਗੁੱਸਾ ਨਾ ਕਰਿਆ ਕਰ।
ਆ ਲਓ।
ਆ ਲੈ ਫੜਾ।
ਮਾੜੀ ਜਿਹੀ ਗੱਲ ਕਹੀ ਸੀ, ਤਿੜਕ ਉੱਠੀ ਕੁੜੇ ਲੈ। ਜਦੋਂ ਉਰੇ ਨਹੀਂ ਕੁਛ ਕਰਦੀ, ਗਾਹਾਂ ਕੀ ਕਰੂਗੀ? ਐਡੀ ਕਿੱਡੀ ਕੁ ਗੱਲ ਆ, ਆਪਦਾ ਸੂਟ ਪ੍ਰੈਸ ਕਰਕੇ ਨਹੀਂ ਪਾ ਸਕਦੀ? ਉਹ ਵੀ ਐਂ ਕਹਿੰਦੀ ਆ, ਬਸ ਮੈਨੂੰ ਤਿਆਰ ਕਰਕੇ ਦਿਓ ਸਾਰਾ ਕੁਝ, ਫੇਰ ਮੈਂ ਪਾਉਂਗੀ। ਮਾੜਾ ਉਹ ਕਰਦੀ ਹੈ ਭਾਈ, ਇੰਨਾ ਨਹੀਂ।
ਲੈ ਦੇਖੀ, ਬੁਰਸ਼ ਕਰਨ ਨੂੰ ਵੀ ਨੀ ਜੀ ਕਰਦਾ ਹੈਗਾ, ਕਿੰਨਾ ਗੰਦਾ ਸਿੰਕ ਹੋਇਆ ਪਿਆ। ਪਹਿਲਾਂ ਸਾਫ਼ ਕਰਾਉਣੀ ਹੈਗੀ, ਭਾਬੀ ਨੂੰ ਜਾ ਕੇ ਕਹਿੰਦੀ ਹੈਗੀ। ਆਲੇ ਦਾਲੇ ਵੀ ਨੀ ਵਾਈਪਰ ਫੇਰ ਸਕਦੀਆਂ ਹੈਗੀਆਂ। ਜਾ ਕੇ ਕਹਿੰਦੀ ਆ ਵੀ ਉੱਥੋਂ ਸਾਫ਼ ਕਰੋ ਪਹਿਲਾਂ। ਨਾ ਭਾਬੀ, ਹੁਣ ਤਾਂ ਤੁਸੀਂ ਕਹਿੰਦੇ ਹੋ ਵੀ ਮੈਂ ਸਾਰਾ ਦਿਨ ਕੰਮ ਕਰਦੀ ਆਂਗੀ, ਕੀ ਕੰਮ ਕਰਦੇ ਹੋਗੇ? ਉੱਥੇ ਬੁਰਸ਼ ਕਰਨ ਗਈ ਸੀਗੀ, ਸਿੰਕ ਤੇ ਇੰਨੇ ਇੰਨਾ ਰੇਤਾ ਚੜਿਆ ਪਿਆ ਹੈਗਾ, ਮਾੜਾ ਮੋਟਾ ਸਾਫ਼ ਸਫਾਈ ਕਰ ਲਿਆ ਕਰੋ।
ਸੁਣ, ਮੈਂ ਤਾਂ ਕੱਲ ਨਾ ਉਧਰ ਸਾਰਾ ਕੁਝ ਸਾਫ਼ ਕਰਕੇ ਆਈ ਸੀ, ਬਾਥਰੂਮ ਕਰਕੇ ਆਈ ਸੀ, ਮੂਹਰੇ ਜਿਹੜੀ ਜਗ੍ਹਾ ਪਈ ਆ ਮਸ਼ੀਨ ਵਾਲੀ ਉਹ ਸਾਫ਼ ਕਰੀ ਸੀ, ਸਿੰਕ ਸੁੰਕ ਕਰੇ ਸੀ। ਹੁਣ ਮੈਂ ਕੀ ਕਰਾਂ ਭਾਈ, ਸਾਰਾ ਦਿਨ ਮੈਂ ਹੀ ਲੱਗੀ ਰਿਹਾ ਕਰਾਂ?
ਹੁਣ ਉੱਥੇ ਇੰਨੇ ਇੰਨਾ ਗੰਦ ਪਿਆ, ਉੱਥੇ ਬੁਰਸ਼ ਕਰਨ ਨੂੰ ਵੀ ਜੀ ਕਰਦਾ ਹੈਗਾ।
ਫਿਰ ਮਾੜਾ ਜਿਹਾ ਤੂੰ ਆਪ ਸਾਫ਼ ਕਰਕੇ ਬੁਰਸ਼ ਕਰ ਲੈਂਦੀ, ਐਡੀ ਕਿੱਡੀ ਕੁ ਗੱਲ ਸੀਗੀ।
ਫਿਰ ਤੁਹਾਨੂੰ ਦੋ ਨੂੰ ਕਾਹਦੇ ਵਾਸਤੇ ਲਿਆਂਦਾ ਜੇ ਮੈਂ ਹੀ ਕਰਨਾ ਹੁੰਦਾ?
ਫਿਰ ਗਾਹਾਂ ਘਰੇ ਵੀ ਕਰਨਾ ਪਊਗਾ, ਜੇ ਉਰੇ ਮਾੜਾ ਮੋਟਾ ਹੱਥ ਹਲਿਆ ਲੇਂਗੀ, ਐਡੀ ਕਿੱਡੀ ਕੁ ਗੱਲ ਹੈਗੀ।
ਜੇ ਤੁਸੀਂ ਭਾਬੀ ਕੱਲ੍ਹ ਸਾਫ਼ ਕੀਤਾ ਗਾ, ਫਿਰ ਉੱਥੇ ਸਫਾਈ ਵੀ ਤਾਂ ਰਹਿਣੀ ਚਾਹੀਦੀ ਹੈ। ਉਹ ਤਾਂ ਐਂ ਲੱਗਦਾ ਜਿਵੇਂ ਦਸ ਦਿਨ ਹੋ ਗਏ ਕੁਛ ਕੀਤਾ ਹੀ ਨਹੀਂ ਹੈਗਾ। ਉੱਥੇ ਬੁਰਸ਼ ਕਰਨ ਗਈ ਤਾਂ ਉੱਥੇ ਇੰਨਾ ਮਨ ਖਰਾਬ ਹੋਇਆ, ਬੁਰਸ਼ ਵੀ ਨਹੀਂ ਕਰਕੇ ਆਈ ਹੈਗੀ।
ਚੱਲ ਕੋਈ ਨਾ ਸੁਮਨ, ਇੰਨਾ ਕਿ ਘਬਰਾਉਣੀ ਆ, ਮੈਂ ਕਰੇ ਆਉਣੀ ਆ ਸਾਫ਼ ਜਾ ਕੇ, ਐਡੀ ਕੀ ਗੱਲ ਹੈਗੀ।
ਕੀ ਹੋ ਗਿਆ ਸੁਣਨਾ?
ਕੀ ਹੋਣਾ ਗਾ ਮੰਮੀ, ਉੱਥੇ ਬੁਰਸ਼ ਕਰਨ ਗਈ ਸੀਗੀ, ਇੰਨਾ ਨਾ ਰੇਤਾ ਚੜਿਆ ਪਿਆ ਸਿੰਕ ਤੇ, ਨਾ ਬਾਥਰੂਮ ਸਾਫ਼ ਨੇਗੇ, ਮਨ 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 ਖਰਾਬ ਹੋਇਆ।
ਇਹ ਤਾਂ ਸਾਰਾ ਦਿਨ ਕਹੀ ਜਾਂਦੀ ਹੈ ਕਿ ਮੈਂ ਸਫਾਈ ਕਰਦੀ ਹਾਂ, ਮੈਂ ਸਫਾਈ ਕਰਦੀ ਹਾਂ, ਨਾਲੇ ਸਾਰਾ ਦਿਨ ਲਮਕਦੀ ਫਿਰਦੀ ਰਹਿੰਦੀ ਹੈ, ਨਾਲੇ ਕਿਤੇ ਸਾਰੇ ਗੰਦ ਪਿਆ ਰਹਿੰਦਾ। ਕਿਹੜੀ ਸਫਾਈ ਕਰਦੀ ਹੈ ਇਹ? ਕਿੱਥੋਂ ਚੱਜ ਦਾ ਕੁਝ ਕਰਦੀ ਹੈ ਤੂੰ?
ਪਤਾ ਨਹੀਂ ਮੰਮੀ ਕੀ ਕਰਦੀ ਰਹਿੰਦੀ ਸਾਰਾ ਦਿਨ।
ਕੀ ਕਰਨਾ ਸੀ, ਸਾਰਾ ਦਿਨ ਕੰਮ ਕਰਦੀ ਰਹਿਣੀ ਆ, ਪਰ ਤੁਹਾਡੇ ਯਾਦ ਨਹੀਂ ਵੀ ਕੰਮ ਕਰਦੀ ਹੈਗੀ, ਪਰ ਮੇਰੇ ਨਾ ਕੰਮ ਕੀਤੇ ਦੀ ਕਦਰ ਨਹੀਂ ਹੈਗੀ। ਤੁਸੀਂ ਤਾਂ ਐਂ ਕਹਿਣੀ ਹੋ ਵੀ ਇਹ ਕਰਦੀ ਨਹੀਂ ਕੁਛ।
ਮੇਰੀ ਗੱਲ ਸੁਣ, ਹੁਣ ਕਿੰਨੇ ਕੁ ਰਹਿ ਗਏ? ਕਰ ਲੈ ਪ੍ਰੈਸ। ਨਾਲੇ ਹੁਣ ਉਧਰ ਸਫਾਈ ਸਫੂਈ ਕਰਦੀ ਫਿਰ ਅਵਤਾਰ ਗਾਲਾਂ ਦਿੰਦਾ ਹੈਗਾ, ਕਹਿੰਦਾ ਮੰਮੀ ਇਹ ਕਿਹਾ ਚੱਜ ਦਾ ਨਹੀਂ ਕੁਝ ਕਰੇ। ਫਿਰ ਹੁਣ ਮੈਂ ਕੀ ਕਰਾਂ? ਮੈਂ ਆਖਿਆ ਭਈ ਹੁਣ ਇਹ ਕਰੀ ਜਾਂਦੀ ਹੈ ਜਿਵੇਂ ਕਰੀ ਜਾਂਦੇ ਆ, ਜੇ ਮੈਂ ਟੋਕਾ ਟਾਕੀ ਕਰੂੰਗੀ ਤਾਂ ਮੈਨੂੰ ਕਹੂਗੀ। ਹੁਣ ਦੁਬਾਰੇ ਕਰਦੇ ਫਿਰ ਸਾਰਾ ਕੁਝ। ਆ ਜਾ ਸੁਣ।
ਘਰੇ ਆਉਣੀ ਆ।
ਆ ਦੇਖ ਲੈ, ਉਹ ਜਸਵੀਰ ਹੈਗੀ, ਸਾਰਾ ਦਿਨ ਵਿਚਾਰੀ ਕੰਮ ਕਰੀ ਜਾਂਦੀ ਹੈ, ਜਮਾ ਮੱਥੇ ਵੱਟ ਨਹੀਂ ਪਾਉਂਦੀ, ਹੱਸ ਹੱਸ ਕੇ ਸਾਰਾ ਦਿਨ ਕੰਮ ਕਰਦੀ ਹੈਗੀ, ਨਾਲੇ ਬਲਾਈ ਸੋਹਣਾ ਕੰਮ ਕਰਦੀ ਹੈ ਉਹ।
ਹੋਰ ਮੰਮੀ, ਮੈਨੂੰ ਤਾਂ ਆਪ ਤਰਸ ਆਉਂਦਾ ਗਾ, ਮੈਂ ਤਾਂ ਆਪ ਉਹਨੂੰ ਰੋਜ਼ ਵਾਂਗੂ ਦੇਖਦੀ ਹੈਗੀ, ਨਾ ਤਾਂ ਵਿਚਾਰੀ ਅੱਕਦੀ ਹੈ ਨਾ ਥੱਕਦੀ ਹੈ, ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹੈਗੀ।
ਨਿਆਣੀ ਜੀ ਵਿਚਾਰੀ ਉਮਰ ਦੀ ਹੈ ਹੈਂ ਤੇ ਵੀਹ ਜਾਣੇ ਕੰਮ ਕਰਾਉਣ ਵਾਲੇ ਨੇ ਘਰੇ ਹੈ, ਆਪ ਵੀ ਕਰ ਸਕਦੇ ਨੇ ਉਹ ਆਪੋ ਆਪਦਾ ਕੰਮ। ਤੇ ਕੀ ਹੋ ਗਿਆ ਜੇ ਵਿਚਾਰੀ ਦੀ ਮਾਂ ਨਹੀਂ ਹੈਗੀ? ਭਲਾ ਮਾੜਾ ਮੋਟਾ ਤਾਂ ਤਰਸ ਕਰ ਲੈਣ ਉਹਦੇ ਤੇ।
ਹੋਰ ਮੰਮੀ, ਤਰਸ ਵੀ ਆਉਂਦਾ ਗਾ ਜਦ ਵਿਚਾਰੀ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹੈ, ਪਰ ਅਗਲਿਆਂ ਨੂੰ ਨਹੀਂ ਨਾ ਆਉਂਦਾ ਹੈਗਾ, ਉਹ ਨਹੀਂ ਕੁਛ ਕਰਦੇ ਹੈਗੇ।
ਹੋਰ ਪੁੱਤ, ਤਰਸ ਤਾਂ ਆਉਂਦਾ ਹੀ ਹੈ। ਚੱਲ ਇੱਕ ਵੱਜ ਗਿਆ, ਲੈ ਹੁਣ ਆਪਾਂ ਚਾਹ ਪਾਣੀ ਪੀ ਲਈਏ ਚੱਲ।
ਤੁਸੀਂ ਮੰਮੀ ਮੈਨੂੰ ਨਾ ਕਹੋ, ਉਹ ਦੋਨੋਂ ਜਣੇ ਸੁੱਤੀਆਂ ਪਈਆਂ ਨੇ ਕਦੋਂ ਦੀਆਂ, ਗਿਆਰਾਂ ਵਜੇ ਦੀਆਂ, ਉਹਨਾਂ ਨੂੰ ਕਹਿ ਦਿਓ ਚਾਹ ਨੂੰ।
ਮੈਂ ਤਾਂ ਨਾ ਤੁਹਾਨੂੰ ਜਮਾ ਨਾ ਕਹਿੰਦੀ ਆ, ਮੇਰੇ ਤਾਂ ਗੋਡਿਆਂ ਨੂੰ ਅੱਗ ਲੱਗੀ ਪਈ ਐ, ਤੁਰਿਆ ਨੀ ਜਾਂਦਾ। ਮੈਂ ਤਾਂ ਆਪ ਹੀ ਕਰਕੇ ਬਥੇਰਾ ਦੇ ਦਿੰਦੀ, ਨਾਲੇ ਸੋਨੂੰ ਪਿਆਉਂਦੀ, ਨਾਲੇ ਮੈਂ ਆਪ ਪੀ ਲੈਂਦੀ। ਉਹਨੂੰ ਦੇਖਦੀ ਆ ਹੁਣ ਵੀਰਪਾਲ ਨੂੰ, ਕਹਿੰਦੀ ਆ ਵੀ ਚਾਹ ਕਰ ਲੈ ਭਾਈ, ਹੁਣ ਉੱਠ ਖੜ।
ਨੀ ਵੀਰਪਾਲ, ਕਿਹੜੇ ਵਕਤਾਂ ਦੀ ਪਈਆਂ ਕੁੜੇ, ਭੁੱਖ ਲੱਗੀ ਪਈ ਹੈਗੀ, ਹੁਣ ਚਾਹ ਬਣਾ ਲੈਣ ਨਾਲੇ ਤਾਂ ਨਾਲੇ ਜੇ ਤਾਂ ਕੋਈ ਰੋਟੀ ਹੈਗੀ ਐ ਤਾਂ ਤਾਂ ਉਹ ਲਿਆ ਦੇ ਗਰਮ ਕਰਕੇ, ਨਹੀਂ ਭਾਈ ਮੈਨੂੰ ਪਕਾ ਕੇ ਦੇ ਰੋਟੀ।
ਕੀ ਮੰਮੀ, ਹਜੇ ਹੁਣ ਤਾਂ ਮੈਂ ਇੰਨਾ ਕੰਮ ਨਿਬੇੜ ਕੇ ਪਈ ਸੀ, ਘੜੀ ਘੰਟਾ ਆਰਾਮ ਕਰਨ ਦੇ ਦਿਓ ਨਾ। ਤੁਸੀਂ ਆਪ ਪਾ ਕੇ ਖਾ ਲਓ ਰੋਟੀ, ਨਾਲ ਚਾਹ ਬਣਾ ਲਓ ਘੁੱਟ ਆਪਦੇ ਜੋਗੀ, ਐਡੀ ਕਿੱਡੀ ਕੁ ਗੱਲ ਹੈਗੀ।
ਨਾ ਭਾਈ, ਮੈਨੂੰ ਤਾਂ ਬਣਾ ਕੇ ਲਿਆ ਕੇ ਦੇ ਚਾਹ, ਨਾਲੇ ਨਾਲੇ ਰੋਟੀ ਲਿਆ, ਮੈਥੋਂ ਤਾਂ ਨਹੀਂ ਚੱਕੀ ਜਾਂਦੀ ਹੈਗੀ ਆਪੇ।
ਲਿਆਦਾ ਨਹੀਂ ਹੈਗੀ, ਤੁਸੀਂ ਬਹਿ ਜਾਓ ਇੱਥੇ ਮੰਜੇ ਤੇ। ਹਾਏ ਵੇ ਰੱਬਾ, ਪੱਕੀ ਪਕਾਈ ਨਹੀਂ ਖਾ ਸਕਦੀਆਂ। ਹੁਣ ਪਕਾਈ ਪਈ ਸੀ, ਰੋਟੀ ਪਾ ਕੇ ਖਾ ਲੈਂਦੀ, ਉਹ ਵੀ ਅੱਗੇ ਮੈਨੂੰ ਲਿਆ ਕੇ ਦੇ। ਪਤਾ ਲੱਗ ਗਿਆ ਵੀ ਹੁਣ ਇਹ ਵਿਹਲੀ ਹੋ ਗਈ ਕੰਮਾਂ ਤੋਂ, ਦਸ ਮਿੰਟ ਆਰਾਮ ਕਰਨ ਨੂੰ ਪਈ ਐ। ਆਰਾਮ ਕਿੱਥੇ ਕਰਨ ਦਿੰਦੀਆਂ ਨਹੀਂ ਐ, ਇਹਨੇ ਤਾਂ ਪਾ ਦੀ ਬਣ ਜਾਂਦੀ ਐ ਵੀ ਛੇਤੀ ਹੁਣ ਇਹਨੂੰ ਖੜੀ ਕਰਦੀ ਐ। ਚੱਲ ਮੈਨੂੰ ਤਾਂ ਪਾ ਕੇ ਫੜਾਉਣੀ ਪਊ, ਇਹ ਤਾਂ ਜਿਹੋ ਜਿਹੀਆਂ ਹੈਗੀਆਂ ਨੇ ਹੈਗੀਆਂ।
ਸੁਮਨ, ਜਾਂ ਪਾਣੀ ਲਿਆ ਭੱਜ ਕੇ।
ਭਾਬੀ,
ਭਾਬੀ ਤੋਂ ਕੀ ਕਰਾਉਣਾ ਹੈ?
ਪਾਣੀ ਮੰਗਾਉਣਾ ਤੁਹਾਡੇ ਵਾਸਤੇ।
ਲੈ, ਜੇ ਭਾਬੀ ਨੂੰ ਕਹਿਣਾ ਹੁੰਦਾ ਤਾਂ ਮੈਂ ਆਪ ਹੀ ਕਹਿ ਦਿੰਦਾ।
ਫਿਰ ਮੇਰਾ ਸੀਰੀਅਲ ਲੰਘੀ ਜਾਂਦਾ, ਮੈਂ ਤਾਂ ਹੀ ਬੋਲ ਮਾਰਿਆ ਭਾਬੀ ਨੂੰ, ਉਹ ਲਿਆ ਦੂਗੀ ਪਾਣੀ ਦਾ ਗਲਾਸ।
ਜਾ ਕੇ ਪਾਣੀ ਲਿਆ ਦੇ, ਕਿਵੇਂ ਭਾਬੀ ਨੂੰ ਬਾਜਾਂ ਮਾਰਨ ਲੱਗੀ ਐ।
ਠੀਕ ਹੈ ਵੀਰੇ, ਲੈ ਕੇ ਆਉਣੀ ਆ। ਲੈ ਮੇਰੀ ਜੁੱਤੀ ਪਤਾ ਨਹੀਂ ਕਿੱਥੇ ਰੱਖੀ ਹੈਗੀ, ਸਾਫ ਸਫਾਈ ਕਰਦੀ ਪਤਾ ਨਹੀਂ ਕਿੱਥੇ ਚੀਜ਼ਾਂ ਰੱਖ ਦਿੰਦੀਆਂ ਨੇ ਮੇਰੀਆਂ। gagan ਭਾਬੀ,
ਹਾਂ, ਕੀ ਹੋ ਗਿਆ?
ਮੇਰੀ ਜੁੱਤੀ ਕਿੱਥੇ ਹੈਗੀ?
ਮੈਨੂੰ ਕੀ ਪਤਾ, ਉੱਥੇ ਹੋਣੀ ਹੈ ਜਿੱਥੇ ਰੋਜ਼ ਰੱਖਦੀ ਹੈਗੀ।
ਸਾਰੀਆਂ ਚੀਜ਼ਾਂ ਫਰੋਲਤੀਆਂ, ਪਤਾ ਨਹੀਂ ਕਿੱਥੇ ਰੱਖ ਦਿੰਦੇ ਹੋਗੀਆਂ।
ਫਿਰ ਮੈਨੂੰ ਕੀ ਪਤਾ, ਲੱਭ ਲਾ।
ਲੱਭੀ ਹੋਈ ਜਾਂਦੀ ਹੈ ਕਿ ਤੁਸੀਂ ਲੱਭ ਕੇ ਦੋ, ਹੁਣ ਮੈਨੂੰ ਕੀ ਪਤਾ ਤੁਹਾਡੀ ਚੀਜ਼ਾਂ ਧਰੀਆਂ ਹੋਈਆਂ ਕਿੱਥੇ ਨੇਗੀਆਂ।
ਲੈ ਮੈਂ ਸਫਾਈਆਂ ਕਰਦੀ ਆ, ਮੈਂ ਵਿਹਲੀ ਥੋੜੀ ਆ ਜੁੱਤੀ ਲੱਭਣ ਨੂੰ।
ਇੱਕ ਤਾਂ ਤੁਹਾਡਾ ਮੈਨੂੰ ਐ ਨਹੀਂ ਪਤਾ ਲੱਗਦਾ ਮੇਰੇ ਚੀਜ਼ਾਂ ਕਿਹੜੇ ਖੱਲ ਖੁੰਝੇ 'ਚ ਵਾੜ ਦਿੰਦੇ ਹੋਗੇ। ਕਦੇ ਕੋਈ ਟਾਈਮ ਤੇ ਮੈਨੂੰ ਚੀਜ਼ ਨਹੀਂ ਲੱਭੀ ਹੈਗੀ ਤੁਹਾਡੀਆਂ ਧਰੀਆਂ ਹੋਈਆਂ।
ਦੇਖ ਸੋਮਣ, ਅਸੀਂ ਸਾਫ਼ ਸਫਾਈ ਕਰਦੇ ਆਂ, ਅਸੀਂ ਤੇਰੀਆਂ ਜੁੱਤੀਆਂ ਤੋਂ ਕੀ ਲੈਣਾ? ਦਸ ਜੋੜੇ ਤੇ ਤੇਰੇ ਕੋਲ ਜੁੱਤੀਆਂ ਦੇ ਨੇ, ਇੱਧਰ ਉੱਧਰ ਪਏ ਹੋਣਗੇ ਕਿਤੇ, ਦੇਖ ਲਾ।
ਫਿਰ ਕੀ ਹੋ ਗਿਆ ਜੇ ਮੇਰੇ ਲਈ ਅੱਠ ਦਸ ਦੋ ਜੋੜੇ ਨੇਗੇ? ਇਹਦਾ ਮਤਲਬ ਹੁਣ ਤੁਸੀਂ ਮੈਨੂੰ ਸੁਣਾਈ ਕਰ ਰਹੇ ਹੋਗੇ?
ਦੇਖ ਸੋਮਣ, ਤੈਨੂੰ ਜਮਾਂ ਪਤਾ ਨਹੀਂ ਹੈਗਾ ਵੱਡੇ ਛੋਟੇ ਨਾਲ ਗੱਲ ਕਰਨ ਦਾ। ਮੈਂ ਤੇਰੀਆਂ ਬਹੁਤ ਗੱਲਾਂ ਬਰਦਾਸ਼ਤ ਕਰ ਲਈਆਂ, ਪਰ ਹੁਣ ਨਹੀਂ ਕਰਦੀ।
ਤੁਹਾਡੀ ਕੁਛ ਜ਼ੁਬਾਨ ਜ਼ਿਆਦਾ ਨਹੀਂ ਚੱਲਣ ਲੱਗ ਗਈ?
ਪਹਿਲਾਂ ਜ਼ਬਾਨ ਤੇਰੀ ਚੱਲਦੀ ਆ, ਫਿਰ ਮੇਰੀ ਚੱਲਦੀ ਆ। ਨਾਲੇ ਨਾ ਜ਼ਿਆਦਾ ਨਾ ਬੋਲਿਆ ਕਰ, ਮੈਂ ਕੰਨ ਤੇ ਮਾਰਨਾ ਥੱਪੜ।
ਐਂ ਕਿ ਮਾਰੂੰਗੀ ਕਿ ਮੇਰੇ ਕਿਹੜਾ ਚੂੜੀਆਂ ਪਈਆਂ ਨੇ, ਮੈਂ ਕਿਹੜਾ ਤੁਹਾਡੇ ਮਾਰ ਨਹੀਂ ਸਕਦੀ ਹੈਗੀ।
ਅੱਛਾ, ਹੁਣ ਤੂੰ ਮੇਰੇ ਮਾਰੇਂਗੀ?
ਹਾਂ ਮਾਰੂੰਗੀ, ਕਿਉਂ ਜਦ ਮੈਨੂੰ ਬੋਲਦੇ ਹੋ?
ਮੈਨੂੰ ਨਾ ਬੁਲਾਈ ਨਾ ਅੱਜ ਤੋਂ ਬਾਅਦ, ਨਾਲੇ ਮੇਰੇ ਨਾਲ ਜ਼ਬਾਨ ਨਾਲ ਲੜਾਇਆ ਕਰ।
ਮੈਂ ਤੁਹਾਨੂੰ ਬੁਲਾ ਕੇ ਕੀ ਲੈਣਾਗਾ?
ਤੂੰ ਸੁਮਨ ਇੱਥੇ ਕਿਵੇਂ ਬੈਠੀ ਐ?
ਮੈਂ ਤਾਂ ਮੰਮੀ ਬੈਠਣਾ ਹੀ ਹੈਗਾ ਅੰਦਰ। ਮੈਂ ਜੁੱਤੀ ਨੂੰ ਕਿਹਾ ਸੀ ਮੇਰੀ ਜੁੱਤੀ ਨਹੀਂ ਲੱਭੀ ਹੈਗੀ, ਮੈਂ ਕਿਤੇ ਜਾਣਾ ਸੀਗਾ ਪਾ ਕੇ। ਮੈਂ ਭਾਬੀ ਨੂੰ ਪੁੱਛਿਆ gagan ਨੂੰ ਮੇਰੀ ਜੁੱਤੀ ਕਿੱਥੇ ਹੈਗੀ, ਕਹਿੰਦੀ ਮੈਨੂੰ ਕੀ ਪਤਾ, ਕਹਿੰਦੀ ਤੇਰੀ ਜੁੱਤੀਆਂ ਦਾ। ਐ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਅੱਜ ਤਾਂ ਉਹ ਮੰਮੀ ਮੇਰੇ ਮੂੰਹ ਤੇ ਮਾਰਨ ਤੱਕ ਆਈ ਹੈਗੀ ਥੱਪੜ।
ਚੱਲ ਕੋਈ ਨਾ ਪੁੱਤ, ਤੂੰ ਚੁੱਪ ਕਰ, ਮੈਂ ਉਸੇ ਨੂੰ ਪੁੱਛਦੀ ਆ। gagan,
ਹਾਂ ਮੰਮੀ।
ਸੁਮਨ ਕਹਿੰਦੀ ਹੈ ਕਿ ਮੇਰੇ ਮਾਰਨ ਆਈ ਹੈ ਕਿ gagan.
ਪਹਿਲਾਂ ਇਹ ਮੈਨੂੰ ਬੋਲਦੀ ਕਿਵੇਂ ਹੈਗੀ?
ਨਹੀਂ, ਅੱਜ ਤਾਂ ਤੂੰ ਇਹ ਤੇ ਹੱਥ ਚੱਕਦੀ ਐ, ਕੱਲ ਨੂੰ ਤੂੰ ਮੇਰੇ ਤੇ ਚੱਕੇਂਗੀ। ਇੰਨੀ ਹਿੰਮਤ ਤੇਰੀ?
ਨਾ ਮੰਮੀ, ਮੈਂ ਕਮਲੀ ਆ ਜਿਹੜੀ ਇਹਦੇ ਹੱਥ ਚੱਕੂੰਗੀ? ਇਹਨੂੰ ਪੁੱਛੋ ਪਹਿਲਾਂ ਕੀ ਕੁਛ ਬੋਲੀ ਹੈ ਮੈਨੂੰ।
ਨਾ ਹੋਰ ਕੀ ਕੀਤਾ ਤੈਂ ਜਦੋਂ ਹੱਥ ਹੀ ਚੱਕ ਲਿਆ?
ਇਹ ਛੋਟੀ ਹੈ ਸਾਡੇ ਤੋਂ, ਇਹਨੂੰ ਐ ਨਹੀਂ ਪਤਾ ਵੀ ਵੱਡਿਆਂ ਨਾਲ ਗੱਲ ਕਿਵੇਂ ਕਰੀਦੀ ਹੈ। ਕਿੰਨੀ ਬਦਤਮੀਜ਼ੀ ਨਾਲ ਬੋਲਦੀ ਹੈਗੀ।
ਫਿਰ ਇਹ ਤਾਂ ਨਿਆਣੀ ਐ, ਤੁਸੀਂ ਤਾਂ ਸਿਆਣੀ ਹੋ।
ਸਿਆਣੀ ਹੈ, ਫਿਰ ਅਸੀਂ ਇਹਦੀ ਬਦਤਮੀਜ਼ੀ ਚਲੀ ਜਾਈਏ? ਗੱਲ ਗੱਲ ਤੇ ਬੇਇੱਜ਼ਤੀ ਕਰਦੀ ਹੈ, ਨਗੋਚਾਂ ਕੱਢਦੀ ਹੈ ਕੰਮ 'ਚ।
ਫਿਰ ਹੱਥ ਚੱਕਣ ਦਾ ਤਾਂ ਤੇਰੇ ਕੰਮ ਹੀ ਨਹੀਂ ਤੀ, ਹੁਣ ਇਹਨੂੰ ਮੈਂ ਕਿੱਧਰ ਕੱਢਦਾ ਦੱਸ?
ਪਹਿਲਾਂ ਇਹ ਬੋਲੀ ਹੈ ਮੈਨੂੰ, ਮੈਨੂੰ ਬੋਲਦੀ ਹੈ, ਕਹਿੰਦੀ ਤੇਰੀ ਜ਼ਿਆਦਾ ਜ਼ਬਾਨ ਚੱਲਦੀ ਹੈ। ਕਿਉਂ, ਕੀ ਗੱਲ, ਕੀ ਜ਼ਬਾਨ ਚੱਲਦੀ ਹੈ ਮੇਰੀ?
ਨਹੀਂ, ਤੂੰ ਹੁਣ ਇੰਨਾ ਨਹੀਂ ਬੋਲਣਾ ਹੈਗਾ। ਅੱਜ ਤਾਂ ਮੈਂ ਚੁੱਪ ਕਰ ਗਈ, ਬਰਦਾਸ਼ਤ ਕਰ ਲਿਆ, ਜੇ ਏਦੂ ਬਾਅਦ ਹੱਥ ਚੱਕਿਆ ਨਾ, ਮੈਥੋਂ ਬੁਰਾ ਕੋਈ ਨਹੀਂ।
ਮੰਮੀ, ਮੇਰੀ ਗੱਲ ਸੁਣ ਤੂੰ।
ਤੂੰ ਵੀ ਚੁੱਪ ਕਰਕੇ ਬਹਿ ਜਾ। ਪੁੱਤਾਂ ਵਾਂਗੂ ਪਾਲੀ ਐ ਇਹ, ਮੈਂ ਫੁੱਲਾਂ ਵਾਂਗੂ ਰੱਖੀ ਹੈਗੀ। ਇਹਨੇ ਅੱਜ ਹੱਥ ਚੱਕ ਲਿਆ, ਕੱਲ ਨੂੰ ਤੂੰ ਚੱਕੇਂਗੀ। ਐ ਨਹੀਂ ਮੈਂ ਇੱਥੋਂ ਬਰਦਾਸ਼ਤ ਹੋਣਾ। ਮੇਰੀ ਗੱਲ ਸੁਣ ਲਓ ਦੋਨੇ ਜਾਣੀਆਂ ਕੰਨ ਖੋਲ ਕੇ, ਹੈ। ਹੁਣ ਤਾਂ ਮੈਂ ਕਰ ਗਈ ਚੁੱਪ, ਐਦੂ ਬਾਅਦ ਜੇ ਮੇਰੀ ਧੀ ਤੇ ਕੋਈ ਵੀ ਦੋਨਾਂ ਚੋਂ ਹੱਥ ਚੱਕਦਾ ਹੈ, ਤਾਂ ਮੈਥੋਂ ਬੁਰਾ ਕੋਈ ਨਹੀਂ। ਮੈਂ ਨਹੀਂ ਬਰਦਾਸ਼ਤ ਕਰਨਾ ਹੈਗਾ, ਘਰੋਂ ਕੱਢ ਦੂੰ ਦੋਨੇ ਜਾਣੀਆਂ ਨੂੰ। ਚੱਲ ਕੁੜੀ ਅੰਦਰ।
ਸੋਨੂੰ ਕਿਸੇ ਗੱਲ ਦਾ ਪਤਾ ਜੀ ਆਪਣੇ ਘਰੇ ਕੀ ਹੋਇਆ?
ਉਹ ਮੈਨੂੰ ਕੀ ਪਤਾ ਯਾਰ, ਮੈਂ ਤਾਂ ਬਾਹਰੋਂ ਆਇਆ, ਬਾਹਰੋਂ ਆ ਕੇ ਇੱਥੇ ਬਹਿ ਗਿਆ, ਮੈਨੂੰ ਕੀ ਪਤਾ ਕੀ ਹੋਇਆਗਾ, ਕੀ ਹੋ ਗਿਆ ਤੂੰ ਦੱਸ ਦੇ।
ਕੀ ਹੋਣਾ ਸੀ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ। ਮੈਂ ਤਾਂ ਰਸੋਈ 'ਚ ਕੰਮ ਜਾ ਕਰੀ ਜਾਂਦੀ ਸੀਗੀ, gagan ਤੇ ਸੁਮਨ ਆਪਸ 'ਚ ਲੜ ਪਈਆਂ। ਉਹ ਕਹੀ ਜਾਂਦੀ ਸੀ ਮੈਂ ਤੇਰੇ ਚਪੇੜ ਮਾਰੂੰਗੀ, ਉਹਨੇ ਗਾਹਾਂ ਜਾ ਕੇ ਮੰਮੀ ਨੂੰ ਦੱਸਤਾ।
ਇਹੋ ਜਿਹੀ ਕੀ ਗੱਲ ਹੋ ਗਈ, ਕਿਉਂ ਲੜ ਪਈਆਂ, ਕਾਹਦੇ ਪਿੱਛੇ ਲੜ ਪਈਆਂ?
ਪਤਾ ਨਹੀਂ, ਮੈਂ ਤਾਂ gagan ਨੂੰ ਪੁੱਛਿਆ ਸੀ ਜੁੱਤੀ ਜੱਤੀ ਪਿੱਛੇ ਲੜ ਪਈਆਂ। ਕਹਿੰਦੀ ਉਹਦੀ ਜੁੱਤੀ ਨਹੀਂ ਥਿਆਈ ਆ ਕਿ ਕਹਿੰਦੀ ਹਾਂ ਮੇਰਾ ਸਮਾਨ ਨਹੀਂ ਇੱਕ ਥਾਂ ਤੇ ਟਿਕਿਆ ਕੇ ਧਰਦੀਆਂ, ਪਤਾ ਨਹੀਂ ਕਿੱਧਰ ਚਲਾ ਕੇ ਮਾਰੀ। ਕਹਿੰਦੀ ਮੈਂ ਦੀਦੀ ਉਹਨੂੰ ਐਂ ਕਹਿਤਾ ਵੀ ਮੈਂ ਮੂੰਹ ਤੇ ਮਾਰੂ ਭਾਈ, ਮੇਰੇ ਨਾਲ ਬਾਹਲਾ ਨਾ ਬੋਲ। ਉਹਨੇ ਗਾਹਾਂ ਮੰਮੀ ਨੂੰ ਦੱਸਤਾ।
ਫੇਰ?
ਮੰਮੀ ਨੇ ਗਾਹਾਂ gagan ਨੂੰ ਬੁਲਾ ਲਿਆ, gagan ਦੀ ਕਲਾਸ ਲਾਈ ਚੰਗੀ ਤਰ੍ਹਾਂ, gagan ਨੂੰ ਉੱਚਾ ਨੀਵਾਂ ਜਿਹਾ ਬੋਲੀ। ਤੇ ਮੈਂ ਜਦੋਂ ਉਹਨਾਂ ਨੂੰ ਬੋਲਦੀਆਂ ਆਈਆਂ ਨੂੰ ਸੁਣ ਕੇ ਰਸੋਈ ਚੋਂ ਮੈਂ ਵੀ ਆ ਗਈ, ਮੈਂ ਕਿਹਾ ਚੱਲ ਮੈਂ ਦੇਖਦੀ ਹਾਂ ਭਲਾਂਗੇ। ਮੈਨੂੰ ਤਾਂ ਬੋਲਦੀ ਆ ਦੂਰੋਂ ਹੀ, ਚੁੱਪ ਕਰ ਜਾ ਤੂੰ ਨਾ ਬੋਲੀ ਬੋਲੀ।
ਉਹ ਯਾਰ ਮੇਰੀ ਗੱਲ ਸੁਣ ਯਾਰ, ਉਹ ਤਾਂ ਲੜ ਪਈਆਂ ਠੀਕ ਹੈ, ਪਰ ਤੂੰ ਨਾ ਉਹਨਾਂ ਦੀ ਕਿਸੇ ਗੱਲ 'ਚ ਵੜੀ, ਤੈਨੂੰ ਉਹਨਾਂ ਦੀ ਲੜਾਈ 'ਚ ਜਾਣ ਦੀ ਲੋੜ ਨਹੀਂਗੀ, ਤੂੰ ਤਾਂ ਪਾਸੇ ਹੀ ਰਿਹਾ ਕਰ।
ਉਹ ਤਾਂ ਮੈਨੂੰ ਵੀ ਕਹਿੰਦੀ ਜੇ ਤੁਸੀਂ ਦੋਨਾਂ ਜਾਣੀਆਂ ਨੇ ਮੇਰੀ ਧੀ ਨੂੰ ਕੁਛ ਕਿਹਾ ਨਾ, ਸੋਨੂੰ ਦੋਨਾਂ ਨੂੰ ਬਾਹਰ ਕੱਢ ਦੂੰ ਘਰੋਂ, ਪਰ ਮੇਰੀ ਧੀ ਨੂੰ ਨਾ ਕੁਛ ਕਿਹੋ।
ਚੱਲ ਤੂੰ ਰਹਿਣ ਦੇ ਫਿਰ, ਤੂੰ ਚੁੱਪ ਕਰ ਜਾ, ਤੂੰ ਨਾ ਕਿਸੇ ਗੱਲ 'ਚ ਜਾਈਂ।
ਇਹ ਕਿੱਡੀ ਕੁ ਚੰਗੀ ਗੱਲ ਹੈ ਜੀ, ਸਵੇਰ ਨੂੰ ਬਗਾਨੇ ਘਰੇ ਵੀ ਜਾਣਾ ਉਹਨੇ।
ਉਹ ਯਾਰ ਕੋਈ ਨਹੀਂ, ਤੂੰ ਮੇਰੀ ਗੱਲ ਸੁਣ ਲੈ, ਜੇ ਮੰਮੀ ਨੂੰ ਜਾਂ ਵੱਡੇ ਬਾਪੂ ਨੂੰ ਪਤਾ ਲੱਗ ਗਿਆ, ਉਹ ਸੁਮਨ ਨੂੰ ਕੁਛ ਨਹੀਂ ਕਹਿੰਦੇ, ਉਹ ਸੋਡੇ ਮਗਰ ਹੀ ਪੈਣਗੇ, ਉਹਨੂੰ ਤਾਂ ਉਹ ਫੁੱਲਾਂ ਵਾਂਗੂ ਰੱਖਦੇ ਆ, ਚੁੱਪ ਹੀ ਕਰ ਜਾ ਕਰੋ।
ਫੁੱਲਾਂ ਵਾਂਗੂ ਧੀਆਂ ਨੂੰ ਹਰ ਇੱਕ ਹੀ ਫੁੱਲਾਂ ਵਾਂਗੂ ਰੱਖਦਾ ਹੁੰਦਾ, ਕੋਈ ਨਹੀਂ ਐ ਵੀ ਧੀਆਂ ਨੂੰ ਡੇਗ ਕੇ ਰੱਖਦਾ। ਠੀਕ ਹੈ, ਗੱਲ ਕਰਤੀ ਨੂੰ ਅਕਲ ਵੀ ਦੇਣੀ ਪੈਂਦੀ ਹੈ, ਗਾਹਾਂ ਮੂਹਰੇ ਮਾਪਿਆਂ ਨੂੰ ਫੜਦਾ ਅਗਲਾ।
ਉਹ ਯਾਰ ਜੇ ਤੁਸੀਂ ਜਾ ਕੇ ਕੁਛ ਬੋਲੋਗੀਆਂ, ਹੁਣ ਮੰਮੀ ਦੇ ਸੁਭਾਅ ਦਾ ਤੁਹਾਨੂੰ ਪਤਾ ਨਹੀਂ ਹੈਗਾ, ਸੋਨੂੰ ਬੋਲੂਗੀ ਪੁੱਠਾ, ਉਹ ਉਹਨੂੰ ਨਹੀਂ ਕੁਛ ਕਹਿੰਦੀ, ਤੁਸੀਂ ਚੁੱਪ ਕਰ ਜਾ ਕਰੋ, ਜੇ ਤੁਸੀਂ ਬੋਲੋਗੀਆਂ ਘਰੇ ਕਲੇਸ਼ ਪਊਗਾ।
ਸਾਨੂੰ ਤਾਂ ਹੁਣ ਬੋਲੂਗੀ, ਸਾਨੂੰ ਤਾਂ ਦੋਨੇ ਮਾਵਾਂ ਧੀਆਂ ਬੜਬੜ ਖਾਂਦੀਆਂ ਨੇਗੀਆਂ।
ਯਾਰ ਬਸ ਫਿਰ ਤੁਸੀਂ ਚੁੱਪ ਕਰ ਜਾ ਕਰੋ, ਜਾਂ ਫਿਰ ਐਂ ਕਰੋ, ਮੈਂ ਤੁਹਾਨੂੰ ਐਂ ਕਰ ਗੜਾਸੇ ਲਿਆ ਕੇ ਦੇ ਦੇਣਾ ਵੀ ਸਾਰੇ ਲੜ ਹੀ ਪਿਆ ਕਰੋ।
ਜੇ ਐ ਲੜਾਈ ਕਰਨ ਵਾਲੀਆਂ ਹੁੰਦੀਆਂ ਨਾ, ਅੱਜ ਨੂੰ ਤਾਂ ਕਿੱਦਾਂ ਦੀਆਂ ਅੱਡੋ ਵਾਟੀ ਹੋਈਆਂ ਹੁੰਦੀਆਂ। ਅਸੀਂ ਤਾਂ
ਚੱਲ ਛੱਡ ਪਰੇ ਯਾਰ ਤੂੰ, ਮੈਂ ਤੈਨੂੰ ਦੁਬਾਰੇ ਫੇਰ ਕਹਿਣਾ ਹੈਗਾ ਵੀ ਜੋ ਮਰਜ਼ੀ ਹੋਈ ਜਾਵੇ, ਤੂੰ ਉਹਨਾਂ ਦੀ ਕਿਸੇ ਗੱਲ 'ਚ ਨਾ ਜਾਈਂ, ਠੀਕ ਹੈ? ਸਾਰਾ ਗ- ਤੇਰੇ ਗੁਲਾਮੀ ਪੈ ਜੂਗਾ।
ਕਸੂਰ ਤਾਂ ਇਹ 'ਚ gagan ਦਾ ਵੀ ਨਹੀਂ ਹੈਗਾ, ਮੈਨੂੰ ਇੰਨਾ ਪਤਾ ਵੀ ਕਸੂਰ gagan ਦਾ ਨਹੀਂ, ਉਹਦੀ ਜੁੱਤੀ ਸੀ, ਉਹਨੂੰ ਪਤਾ ਹੋਣਾ ਚਾਹੀਦਾ ਸੀ।
ਉਹ ਤੂੰ ਮੈਨੂੰ ਐਂ ਦੱਸ, ਤੂੰ ਕੀ ਲੈਣਾ ਉਹਨਾਂ ਤੋਂ? ਨਾਲੇ ਤੈਨੂੰ ਮੈਂ ਇੱਕ ਹੋਰ ਗੱਲ ਦੱਸਣਾ, ਸੁਮਨ ਜਿੱਡੀ ਮਰਜ਼ੀ ਵੱਡੀ ਗਲਤੀ ਕਰਦੇ, ਮੰਮੀ ਪੈਰ ਤੇ ਮਿੱਟੀ ਨਹੀਂ ਪੈਣ ਦੀ, ਉਹਨੂੰ ਕੁਛ ਨਹੀਂ ਕਹਿੰਦੀ, ਨਾ ਉਹਨੂੰ ਕੁਛ ਕਹੇ, ਸਵਾ ਸੋਡੇ ਗਾਲੀ ਪਊਗੀ।
ਉਹ ਉਹਨੂੰ ਕਾਹਨੂੰ ਕੁਛ ਕਹਿੰਦੀ ਹੈ ਜੀ, ਉਹ ਤਾਂ ਸਮਾਂ ਦੀ ਦੋਨੇ ਮਾਵਾਂ ਧੀਆਂ ਮੇਰੇ 'ਚ ਹੀ ਗਲਤੀਆਂ ਕੱਢਦੀਆਂ ਨੇਗੀਆਂ ਜੇ ਕੋਈ ਗੱਲ ਹੋ ਜਾਂਦੀ ਹੈ।
ਫਿਰ ਮੈਂ ਤੈਨੂੰ ਉਹੀ ਗੱਲ ਤਾਂ ਕਹੀ ਜਾਂਦਾ ਹੈਗਾ ਵੀ ਤੂੰ ਰਹਿਣ ਦੇ, ਚੁੱਪੀ ਕਰ ਜਾ ਕਰ।
ਮੈਂ ਤਾਂ ਚੁੱਪੀ ਆਂ, ਆਪਾਂ ਨੂੰ ਕੀ ਕੁਛ ਮਰਜ਼ੀ ਕਰੀ ਜਾਵੇ, ਉਹਨਾਂ ਦੀ ਧੀ, ਕੁਛ ਕਰਨਾ ਨਾ ਕਰਨਾ।
ਤੂੰ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਨਾ ਤੂੰ ਕਿਸੇ ਗੱਲ 'ਚ ਨਹੀਂ ਆਉਣਾ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਮੰਮੀ ਨੇ ਇੱਕ ਵਾਰੀ ਵੀ ਨਹੀਂ ਕਿਹਾ ਸੁਮਨ ਨੂੰ ਵੀ ਤੂੰ ਭਾਈ ਐ ਨਾ ਬੋਲਿਆ ਕਰ, ਚੰਗੀ ਨਹੀਂ ਲੱਗਦੀ ਤੂੰ ਐ ਬੋਲਦੀ, ਵੀ ਇਹ ਵੱਡੀਆਂ ਨੇ ਤਾਂ ਇੱਥੋਂ ਤੂੰ ਐ ਬੋਲਦੀ ਹੈਗੀ। ਪਰ ਨਾ ਉਹ ਸੁਮਨ ਦੀ ਮਿਹਾਤ ਕਰਾਉਂਦੀ ਸੀ, ਉਹਦੀ ਪੈਰ 'ਚ ਪੈਰ ਧਰਦੀ ਸੀ ਉਹ ਤਾਂ।
ਓ ਯਾਰ ਮੈਂ ਤੈਨੂੰ ਵਾਰੀ-ਵਾਰੀ ਕਹੀ ਜਾਂਦਾ ਹੈਗਾ ਵੀ ਉਹ ਸੁਮਨ ਦੀ ਕਰਾਉਣਗੀਆਂ, ਸੁਮਨ ਜੋ ਮਰਜ਼ੀ ਗਲਤੀਆਂ ਕਰੀ ਜਾਵੇ, ਕੁਛ ਹੀ ਕਰੀ ਜਾਵੇ, ਤੈਨੂੰ ਮੈਂ ਇੱਕ ਵਾਰੀ ਕਹਿ ਤਾ ਤੂੰ ਕਿਸੇ ਗੱਲ 'ਚ ਨਾ ਜਾ, ਭੱਜ ਜਾ, ਜਾ ਕੇ ਘਰੇ ਕੰਮ ਕੁੰਮ ਕਰ ਲੈ, ਉੱਥੇ ਵਗ ਜਾ ਅੰਦਰ।
ਚੱਲ।
ਇਹਨਾਂ ਦਾ ਵੀ ਸਰੀ ਪਿਆ ਬੁੜੀਆਂ ਹੀ।
ਆ ਕਿੰਨਾ ਖਲਾਰਾ ਪਾ ਰੱਖਿਆਗਾ ਬੈੱਡ ਤੇ।
ਓਏ ਮੇਰਾ ਪੁੱਤ ਖੇਡ ਕੇ ਗਿਆ ਨਾ ਬਿਸਕੁਟ ਖਾ ਕੇ ਯਾਰ।
ਬਿਸਕੁਟ ਖਾਦੇ ਨੇ ਕਿ ਖਲਾਰੇ ਨੇ?
ਉਹ ਫੇਰ ਕੀ ਹੋ ਗਿਆ, ਸਮਾਨ ਹੀ ਆ, ਲੈ ਫੜ ਇੱਧਰ।
ਤੁਸੀਂ ਐਂ ਕਰੋ, ਉਹਨੂੰ ਨਾ ਮਨਬਰ ਦੇ ਨਾਲ ਤਾਂ ਕੱਪੜੇ ਬਦਲ ਦਿਓ, ਨਾਲੇ ਉਹਦਾ ਮੂੰਹ ਧੋ ਦਿਓ। ਮੈਂ ਦੁੱਧ ਗਰਮ ਕਰਕੇ ਆਈ ਹਾਂ, ਫਿਰ ਉਹਨੂੰ ਦੁੱਧ ਪਿਆਵਾਂਗੀ। ਮੈਂ ਚਾਦਰ ਸਾਫ਼ ਕਰ ਦਿਆਂਗੀ, ਬਦਲ ਦਿਆਂ ਮੈਂ ਚਾਦਰ, ਤੁਸੀਂ ਜਾ ਕੇ ਉਹਨੂੰ ਸਾਂਭੋ ਮਾੜਾ ਜਿਹਾ। ਮਾੜਾ ਮੋਟਾ ਆਪ ਵੀ ਦੇਖ ਲਿਆ ਕਰੋ ਕਿੰਨਾ ਖਲਾਰਾ ਪਿਆ ਪਿਆਗਾ।
ਚੱਲ ਛੇਤੀ ਛੇਤੀ ਕਰਦੇ ਕੰਮ ਨਿਬੇੜ ਦੇ, ਮੈਂ ਇੰਨੇ ਉਹਦਾ ਮੂੰਹ ਮਾਂ ਧੋਣਾ ਜਾ ਕੇ।
ਠੀਕ ਆ, ਬਸ ਆ ਗਈ ਦੋ ਮਿੰਟ ਚ।
ਵੇ Gogi, ਆ ਮਾਨਵਰ ਕਿੱਧਰ ਜਾਂਦਾ ਸੀ ਭੱਜਿਆ ਜਾ?
ਹਾਂ ਮੰਮੀ। ਕੁਛ ਨਹੀਂ, ਉਹ ਤਾਂ ਮੈਂ ਮੂੰਹ ਜਿਹਾ ਸਾਫ਼ ਕਰਕੇ ਹਟਿਆਂਗਾ।
ਵੇ ਤੇਰੀ ਹੁਣੇ ਤੋਂ ਹੀ ਹੋ ਗਈ ਟ੍ਰੇਨਿੰਗ ਸ਼ੁਰੂ ਬੱਚੇ ਸਾਂਭਣ ਦੀ। ਉਹਨੇ ਜਾਣਾ ਪਤਾ ਨਹੀਂ ਨਾ ਜਾਣਾ, ਇਹ ਕੰਮ ਮੈਂ ਨਹੀਂ ਕਰਨ ਦੇਣਾ। ਭਾਈ ਮੇਰੀ ਗੱਲ ਸੁਣ, gagan ਨੂੰ ਨਹੀਂ ਮੈਂ ਕੰਮ ਤੇ ਜਾਣ ਦੇਣਾ, ਤੂੰ ਜਾ ਕੰਮ ਤੇ, ਇਹੋ ਜਿਹੇ ਚੋਚਲੇ ਮੈਂ ਨਹੀਂ ਕਰਨ ਦੇਣੇ ਤੁਹਾਨੂੰ।
ਮੰਮੀ ਫੇਰ ਕੀ ਹੋ ਗਿਆ ਜੇ ਉਹ ਵਗ ਜੂਗੀ ਕੰਮ ਤੇ, ਕੁੜੀਆਂ ਕਿਹੜਾ ਕੰਮ ਨਹੀਂ ਕਰਦੀਆਂ?
ਦੇਖ ਭਾਈ, ਕੁੜੀਆਂ ਕੰਮ ਕਰਦੀਆਂ ਹੋਣਗੀਆਂ, ਪਰ ਸਾਡੇ ਨਹੀਂ ਇਹ ਰਿਵਾਜ ਹੈਗਾ ਵੀ ਮ, ਨੂੰਹਾਂ ਨੂੰ ਘਰੋਂ ਭੇਜ ਦੇ ਕੰਮ ਤੇ, ਤੇ ਮੁੰਡੇ ਕੰਮ ਕਰਨ ਤੇ ਉਹ ਘਰੇ ਆਪਦਾ ਕੰਮ ਧੰਦੇ ਕਰਨ, ਸਾਡੇ ਤਾਂ ਇਹ ਰਿਵਾਜ ਹੈ।
ਮੰਮੀ ਉਦੋਂ ਤਾਂ ਤੁਸੀਂ ਕਹਿੰਦੇ ਸੀ ਕੁੜੀ ਕੋਰਸ ਵਾਲੀ ਚਾਹੀਦੀ ਹੈ, ਪੜ੍ਹੀ ਲਿਖੀ ਚਾਹੀਦੀ ਹੈ। ਉਹ ਜੇ ਹੁਣ ਕੋਈ ਕੰਮ ਕਰਦੀ ਹੈ, ਪੜ੍ਹੀ ਲਿਖੀ ਮਿਲ ਗਈ ਤਾਂ ਤੁਸੀਂ ਉਹਨੂੰ ਕਰਨ ਨਹੀਂ ਦਿੰਦੇ।
ਦੇਖ ਭਾਈ ਮੇਰੀ ਗੱਲ ਸੁਣ, ਮੈਂ ਤਾਂ ਦੇਲੀ ਤੋਂ ਨਾ ਪੈਰ ਬਾਹਰ ਨਹੀਂ ਧਰਨ ਦਿੰਦੀ ਹੈਗੀ, ਅੰਦਰ ਅੰਦਰ ਕੰਮ ਕਰਨ ਬੁੜੀਆਂ, ਅੰਦਰ ਕੰਮ ਬਹੂਆਂ ਕਰਦੀਆਂ ਸੋਹਣੀਆਂ ਲੱਗਦੀਆਂ ਨੇਗੀਆਂ। ਤੇ ਤੂੰ ਜਾ ਉੱਥੇ ਕੰਮ ਤੇ, ਉਹ ਤਾਂ ਕੰਮ ਤੇ ਵਗ ਜਾ ਕਰੂਗੀ, ਤੂੰ ਇੱਥੇ ਜਵਾਕਾਂ ਦੇ ਪੋਤੜੇ ਧੋਈ ਜਾਈਂ।
ਮੰਮੀ ਜਿੱਦੇ ਮੈਨੂੰ ਕੰਮ ਮਿਲ ਗਿਆ ਮੈਂ ਕਰ ਲੂੰਗਾ, ਜੇ ਉਹਨੂੰ ਮਿਲਿਆ ਤਾਂ ਉਹਨੂੰ ਕਰ ਲੈਣ ਦਿਓ ਕੰਮ।
ਦੇਖ ਭਾਈ, ਮੈਂ ਤੈਨੂੰ ਇੱਕ ਵਾਰੀ ਕਹਿਤਾ, ਮੈਂ ਨਹੀਂ ਜਾਣ ਦੇਣਾ ਤਾਂ ਪਰ ਨਹੀਂ ਜਾਣ ਦੇਣਾ। ਹੁਣ ਤੁਸੀਂ ਤੀਵੀਆਂ ਦੀਆਂ ਕਮਾਈਆਂ ਖਾਓਗੇ?
ਬੇਬੇ, ਮੈਨੂੰ ਇੱਕ ਵਾਰੀ ਜਾਣ ਦਿਓ ਕੰਮ ਤੇ, ਮੈਂ ਕੰਮ ਕਰਕੇ ਜਾਇਆ ਕਰੂੰ, ਆ ਕੇ ਵੀ ਸਾਰਾ ਕਰਿਆ ਕਰੂੰਗੀ।
ਦੇਖ ਭਾਈ, ਮੈਂ ਮੁੰਡੇ ਨੂੰ ਕਹਿਤਾ ਅੰਦਰ ਅੰਦਰ ਕੰਮ ਕਰੋ ਤੁਸੀਂ, ਇਹ ਆਪੀ ਕਮਾਈਆਂ ਕਰਨਗੇ, ਬਾਹਰ ਜਾਣਗੇ, ਮੈਂ ਨਹੀਂ ਬਾਹਰ ਜਾਣ ਦਿੰਦੀ ਤੁਹਾਨੂੰ।
ਜੇ ਮੈਂ ਬਾਹਰ ਜਾ ਕੇ ਕੰਮ ਕਰ ਲੂੰ ਫਿਰ ਕੀ ਹੋ ਜੂ? ਹੁਣ ਇਹਨਾਂ ਨੇ ਇੰਨੇ ਕੰਮ ਕਰਕੇ ਦੇਖ ਲਏ, ਜਦੋਂ ਇਹਨਾਂ ਦਾ ਕੰਮ ਨਹੀਂ ਚੱਲਦਾ ਫਿਰ ਜੇ ਮੈਂ ਕੰਮ ਕਰ ਲੂੰ ਫਿਰ ਕੀ ਹੋ ਜੂ? ਨਾਲੇ ਮੈਂ ਇੰਨੀ ਪੜ੍ਹਾਈ ਕੀਤੀ, ਉਹ ਕਦੋਂ ਕੰਮ ਆਊਗੀ? ਮੇਰੇ ਘਰਦਿਆਂ ਨੇ ਇੰਨਾ ਖਰਚਾ ਕਰਕੇ ਪੜ੍ਹਾਇਆ ਮੈਨੂੰ। ਨਾਲੇ ਬੇਬੇ, ਜੇ ਮੈਂ ਮਾੜਾ ਮੋਟਾ ਬਾਹਰ ਕੰਮ ਕਰੂੰਗੀ, ਘਰ ਦਾ ਭਾਰ ਹੌਲਾ ਹੋਊਗਾ।
ਅੱਛਾ, ਤੂੰ ਘਰ ਦਾ ਭਾਰ ਹੌਲਾ ਕਰੇਂਗੀ, ਤੂੰ ਤਾਂ ਸੁਰਖੀ ਬਿੰਦੀ ਲਾ ਕੇ ਨਿਕਲ ਜਾ ਕਰੇਂਗੀ। ਮੈਂ ਹੁਣ ਕੀ ਕਰਾਂਗੇ? ਅਸੀਂ ਜਵਾਕ ਸਾਂਭਾਂਗੇ ਜਾਂ ਅਸੀਂ ਚੁੱਲ੍ਹੇ ਚੌਂਕੇ ਦਾ ਕੰਮ ਕਰਿਆ ਕਰਾਂਗੇ? ਤਾਂ ਜਿਹੜੀ ਤਨਖਾਹ ਮਿਲਿਆ ਕਰੂਗੀ ਉਹ ਤੂੰ ਜੇਬ 'ਚ ਪਾ ਲਿਆ ਕਰੀ, ਸਾਨੂੰ ਕੀ ਫਾਇਦਾ ਹੋਊਗਾ? ਨਾਲੇ ਜਿਹੜੀਆਂ ਤੂੰ ਚਾਲਾਂ ਚੱਲਣ ਲੱਗੀ ਹੈ ਨਾ, ਉਹ ਮੈਂ ਚੱਲਣ ਨਹੀਂ ਦਿੰਦੀ। ਜਿਹੜੀਆਂ ਤੇਰੇ ਦਿਲ ਵਿੱਚ ਨੇ ਨਾ, ਮੇਰੇ ਨੌਹਾਂ 'ਚ ਪਈਆਂ ਨੇ।
ਚੱਲ ਤੂੰ ਅੰਦਰ ਵਗ ਜਾ ਯਾਰ ਚੁੱਪ ਕਰਕੇ।
ਮੇਰੀ ਗੱਲ ਸੁਣ ਮੁੰਡਿਆ, ਲੋਕ ਕੀ ਕਹਿਣਗੇ ਵੀ ਉਹ ਦੇਖ ਲੈ ਤੀਵੀਆਂ ਦਾ ਕੰਮਾਂ ਧੰਦ ਕਰਦੀਆਂ ਨੇਗੀਆਂ, ਕਮਾਈਆਂ ਕਰ ਕਰਕੇ ਲਿਆਉਂਦੀਆਂ ਨੇ ਤੇ ਬੰਦੇ ਘਰੇ ਬੈਠੇ ਨੇ। ਚੂੜੀਆਂ ਪਾ ਲਓ, ਹੋਰ ਤਾਂ ਤੁਹਾਨੂੰ ਕੋਈ ਉਹ ਨਹੀਂ ਕੰਮ ਨਹੀਂ ਆਉਂਦਾ।
ਕੀ ਬਣਿਆ ਮੰਮੀ?
ਕੀ ਬਣਨਾ ਤੀ, ਤੱਕਲੇ ਵਰਗੇ ਸਿੱਧੇ ਕਰਤੇ ਦੋਨੇ ਜੀ। ਮੈਂ ਤਾਂ ਮੈਂ ਤਾਂ ਐਂ ਕਹਿਤਾ ਵੀ ਕਮਾਈ ਕਰਨੀ ਹੈ, ਤੁਸੀਂ ਜਾਓ ਬਾਹਰ, ਮੈਂ ਤਾਂ ਇਹਨਾਂ ਨੂੰ ਪੈਰ ਨਹੀਂ ਧਰਨ ਦਿੰਦੀ ਬਾਹਰ ਦੇਹਲੀ ਤੋਂ, ਨਿਕਲ ਕੇ ਤਾਂ ਦੇਖਣ।
ਮੰਮੀ, ਆ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਗੁੱਸੇ ਵਿੱਚ ਬੋਲ ਪਈ ਵੀ ਜਾਣਾ ਨਹੀਂ ਕਿਤੇ।
ਸੁਮਨ, ਤੂੰ ਫਿਕਰ ਨਾ ਕਰ, ਤਸੱਲੀ ਕਰਾਤੀ ਦੋਨਾਂ ਦੀ ਮੈਂ ਤਾਂ।
ਇਹ ਤਾਂ ਮੰਮੀ ਤਿਆਰ ਹੋ ਕੇ ਵਗ ਜਾਇਆ ਕਰੂਗੀ, ਪਿੱਛੋਂ ਕੰਮ ਤੇ ਜਵਾਕਾਂ ਨੂੰ ਆਪਾਂ ਸਾਂਭੀ ਚੱਲਿਆ ਕਰਾਂਗੇ।
ਨਾ ਲੈ ਕੇ ਤਨਖਾਹ ਆਪਦੀ ਜੇਬ 'ਚ ਪਾ ਲਿਆ ਕਰਨਗੇ, ਨਾਲ ਕਿਹਾ ਕਰਨਗੇ ਅਸੀਂ ਕਮਾਈਆਂ ਕਰਦੇ ਆਂ ਤੇ ਆਪਾਂ ਊਂ ਭੌਂਕਦੀਆਂ ਫਿਰਾਂਗੇ ਇੱਥੇ।
ਹੋਰ ਮੰਮੀ, ਨਾਲ ਤਾਂ ਆਪਾਂ ਜਵਾਕ ਸਾਂਭਾਂਗੇ, ਨਾਲੇ ਆਪਾਂ ਘਰ ਦੇ ਕੰਮ ਕਰਾਂਗੇ। ਇਹ ਤਾਂ ਤਨਖਾਹ ਆਪਦੀ ਜੇਬ 'ਚ ਪਾ ਲਿਆ ਕਰੂਗੀ, ਆਪਣਾ ਦਿਮਾਗ ਖਰਾਬ ਹੋਇਆ ਹੈਗਾ।
ਮੈਂ ਤਾਂ ਨਾ ਉਹਦੇ ਸਾਹਮਣੇ ਹੀ ਮੁੰਡੇ ਨੂੰ ਕਹਿਤਾ ਵੀ ਜਾਣਾ ਕੰਮ ਤੇ ਤੂੰ ਵਗ ਜਾ, ਪਰ ਇਹਨੂੰ ਨਹੀਂ ਮੈਂ ਜਾਣ ਦਿੰਦੀ।
ਵਧੀਆ ਕੀਤਾ ਮੰਮੀ ਤੁਸੀਂ। ਚੱਲ ਮੈਂ ਤਾਂ ਆਪ ਅੰਦਰ ਜਾ ਕੇ ਬੈਠੀ ਹੈਗੀ।
ਹਾਂ, ਜਾ ਵਗ ਜਾ ਤੂੰ ਤਾਂ।
Gagan, ਤੂੰ ਨਾ ਮਜ਼ਬੂਤ ਰਹਿ, ਮੈਂ ਤੇਰੇ ਨਾਲ ਹੀ ਸੀ, ਨਾਲ ਹੀ ਰਹੂੰਗਾ। ਤੇ ਬਾਕੀ ਜਿਹੜਾ ਰੌਲਾ ਪੈਣਾ ਸੀ ਉਹ ਤਾਂ ਪੈ ਗਿਆ, ਤੇ ਤੂੰ ਕਰ ਨੌਕਰੀ ਹੁਣ। ਤੂੰ ਨਾ ਨੌਕਰੀ ਕਰਨੀ ਹੈ ਬਸ। ਆਪਾਂ ਦੋ ਵਹਿਮ ਕੱਢਣੇ ਆ, ਇੱਕ ਜੇਬ ਦਾ, ਇੱਕ ਦੁਨੀਆ ਦਾ।
ਇਹ ਕੰਮ ਲਈ ਮੈਨੂੰ ਤੁਹਾਡੇ ਸਾਥ ਦੀ ਲੋੜ ਪਊਗੀ।
ਮੈਂ ਤੇਰਾ ਪੂਰਾ ਸਾਥ ਦੇਵਾਂਗਾ।
ਦੀ ਬਣ ਗਈ ਸਬਜ਼ੀ?
ਹਾਂ gagan, ਸਬਜ਼ੀ ਤਾਂ ਬਣ ਗਈ, ਆਟਾ ਗੁੰਨਦੀ ਹੈਗੀ ਹੁਣ ਮੈਂ।
ਅੱਛਾ, ਆਟਾ ਮੈਂ ਗੁੰਨ ਦਿੰਨੀ ਹੈਗੀ।
ਨਾ ਚੱਲ ਆਟਾ ਤਾਂ ਮੈਂ ਗੁੰਨ ਲੂੰਗੀ, ਉਹ ਸ਼ੈਂਕ 'ਚ ਨਾ ਚਾਰ ਕੁ ਭਾਂਡੇ ਪਏ ਨੇ, ਤੂੰ ਉਹ ਸਾਫ਼ ਕਰ ਦੇ।
ਹਾਂ ਠੀਕ ਹੈ, ਕੋਈ ਨਾ, ਉਹ ਕਰ ਦਿੰਨੀ।
ਤੇ ਨਾਲੇ ਹੁਣ ਕੀ ਬਣਿਆ ਫਿਰ?
ਕੀ ਬਣਨਾ ਸੀ, ਤੁਹਾਨੂੰ ਪਤਾ ਤਾਂ ਹੈਗਾ ਉਹ ਕੁੜੀ ਦਾ, ਸੁਮਨ ਬਾਹਲੀ ਚੌਧਰ ਕਰਨ ਲੱਗੀ ਘਰ 'ਚ।
ਤਾਂ ਹੀ ਤਾਂ ਵਿਆਹੀ ਨਹੀਂ ਇਹਨਾਂ ਨੇ, ਹੁਣ ਦੂਜੀ ਸੱਸ ਬਣੀ ਹੋਈ ਐ, ਤੂੰ ਪਿੱਛੇ ਨਾ ਹਟੀ।
ਮੈਂ ਪਿੱਛੇ ਹਟਣ ਵਾਲਿਆਂ 'ਚ ਨਹੀਂ ਹੈਗੀ, ਨਾਲੇ ਮੈਂ ਕੋਈ ਡਰਦੀ ਨਹੀਂ ਇਹਨਾਂ ਤੋਂ।
ਮੇਰੇ ਘਰ ਵਾਲੇ ਨੇ ਤਾਂ ਸਾਥ ਨਹੀਂ ਦਿੱਤਾ, ਤੇਰੇ ਘਰ ਵਾਲੇ ਤਾਂ ਤੈਨੂੰ ਸਾਥ ਦਿੰਦਾ, ਨੌਕਰੀ ਕਰਕੇ ਛੱਡੀ।
ਨੌਕਰੀ ਤਾਂ ਦੀਦੀ ਕਰਨੀ ਪੈਣੀ ਹੈ, ਸਾਰੇ ਟੱਬਰ ਨੇ ਨੱਕ 'ਚ ਦਮ ਕਰ ਰੱਖਿਆ। ਜੇ ਕੋਈ ਪੈਸਾ ਮੰਗਦੇ ਆ ਲੋੜ ਗਰਜ ਤੇ ਤਾਂ ਸੌ ਸੌ ਗੱਲਾਂ ਸੁਣਾਉਂਦੇ ਨੇ, ਮੂਹਰੋਂ ਬੇਇੱਜ਼ਤੀ ਕਰਕੇ ਰੱਖ ਦਿੰਦੇ ਨੇਗੇ।
ਸਾਲ 'ਚ ਦੋ ਸ਼ੂਟ ਬਣਾ ਕੇ ਦਿੰਦੇ ਨੇ, ਹੋਰ ਕੀ ਕਰਦੇ ਨੇ ਇਹ ਆਪਾਂ ਨੂੰ?
ਜਦੋਂ ਟਾਈਮ ਦੀ ਰੋਟੀ ਖਾਈਦੀ ਹੈ ਜਿਹਦੇ ਨਾਲ ਸਾਹ ਚੱਲਦੇ ਰਹਿਣ, ਹੋਰ ਕੀ ਕਰਦੇ ਨੇ ਇਹ ਆਪਣਾ?
ਜਿੰਨੀ ਇਹ ਆਪਣੇ ਤੇ ਚੌਧਰ ਕਰਦੀ ਹੈ ਨਾ, ਸਹੁਰੇ ਜਾ ਕੇ ਇੰਨੀ ਚੌਧਰ ਕਰਕੇ ਦਿਖਾਵੇ, ਫੇਰ ਮੰਨੂਗੀ ਮੈਂ ਇਹਨੂੰ। ਜੇ ਇਹ ਗੱਲ ਝੂਠ ਹੋਈ ਤਾਂ ਤੂੰ ਮੈਨੂੰ ਦੱਸੀ।
ਇਹਦੀ ਮਾਂ ਨੂੰ ਵੀ ਨਾ ਉਦੋਂ ਪਤਾ ਲੱਗੂਗਾ, ਇਹਦੀ ਚੱਕ ਚਾਈ ਫਿਰਦੀ ਹੈ। ਜਦੋਂ ਇਹ ਸਹੁਰੀ ਛਿੱਤਰ ਪਿਆ ਕਰਨਗੇ ਨਾ, ਇੱਥੇ ਭੇਜਿਆ ਕਰਨਗੇ ਅਗਲੇ, ਉਦੋਂ ਸੁਰਤ ਆਊਗੀ ਵੀ ਮੈਂ ਚੱਕ ਦਿੰਦੀ ਹੁੰਦੀ ਸੀ।
ਤੂੰ ਤਾਂ gagan ਜ਼ਿੰਦਗੀ ਬਦਲ ਸਕਦੀ ਆ, ਤੇਰੇ ਨਾਲ ਮੇਰੀ ਜ਼ਿੰਦਗੀ ਵੀ ਬਦਲ ਜੂ। ਨਹੀਂ ਮੈਂ ਤਾਂ ਇੱਥੇ ਜੋਗੀ ਰਹਿ ਜੂ, ਪੋਚੇ ਲਾਉਣ ਜੋਗੀ।
ਮੈਂ ਤਾਂ ਆਪਦਾ ਕੰਮ ਕਰਨਾ ਹੀ ਆ। ਕਿੰਨਾ ਚਿਰ ਹੋ ਗਿਆ ਮੈਨੂੰ ਇਹਨਾਂ ਦੇ ਮੂੰਹ ਵੱਲ ਦੇਖਦੇ ਨੂੰ। ਨਾਲੇ ਅਸੀਂ ਕਿਹੜਾ ਇਹਨਾਂ ਨੂੰ ਦੱਸ ਕੇ ਜਾਣਾ, ਅੱਜ ਅਸੀਂ ਚੱਲਿਆਂਗੇ, ਬਾਹਰ ਜਾ ਕੇ ਕੋਈ ਕੰਮ ਦੇਖ ਦਿਆਂਗੇ।
ਤੂੰ ਪੱਕੀ ਰਹੀ ਇਸ ਗੱਲ ਤੇ, ਪਿੱਛੇ ਨਾ ਹਟੀ।
ਨਾ ਨਾ, ਮੈਂ ਕਿਉਂ ਪਿੱਛੇ ਹਟਣਾ? ਅਸੀਂ ਤਾਂ ਹੁਣ ਕੰਮ ਕਰਨਾ ਤਾਂ ਕਰਨਾ। ਵੱਧ ਤੋਂ ਵੱਧ ਕੀ ਕਰ ਲੈਣੀ ਆ, ਭਕਾਈ ਮਾਰ ਕੇ ਬਹਿ ਜਾਣੀ ਆ।
ਚੱਲ gagan, ਤੂੰ ਆਪਦੀ ਜਾਣ ਦੀ ਤਿਆਰੀ ਕਰ ਲੈ, ਇਹ ਕੰਮ ਤਾਂ ਮੈਂ ਆਪੇ ਕਰ ਲੂੰਗੀ। ਇਹ ਤਾਂ ਹੀ ਬੋਲੀ ਜਾਣਗੀਆਂ, ਇਹਨਾਂ ਦੀ ਨਾ ਸੁਣੀ।
ਚਲ ਕੋਈ ਨਾ, ਮੈਂ ਚਾਰ ਕੁ ਭਾਂਡੇ ਤਾਂ ਮਾਂਜ ਹੀ ਦਿੰਨੀ ਆ।
ਚੱਲ ਕੋਈ ਨਾ, ਭਾਂਡੇ ਤਾਂ ਮੈਂ ਆਪੇ ਮਾਂਜ ਲੂੰਗਾ gagan, ਤੂੰ ਵਗ ਜਾ।
ਚਲ ਠੀਕ ਹੈ।
ਲੈ ਹੁਣ ਪੈਣਗੇ ਖਲਾਰੇ। ਉਧਰੋਂ ਤਾਂ ਸੁਮਨ ਕਹਿੰਦੀ ਆ ਮੈਂ ਨਹੀਂ ਕਿਸੇ ਤੋਂ ਘੱਟ, ਉਧਰੋਂ gagan ਕਹਿੰਦੀ ਆ ਮੈਂ ਨਹੀਂ ਕਿਸੇ ਤੋਂ ਘੱਟ। gagan ਤਾਂ ਕਹਿੰਦੀ ਆ ਮੈਂ ਨੌਕਰੀ ਕਰਨੀ ਹੈ, ਸੁਮਨ ਕਹਿੰਦੀ ਮੈਂ ਨੌਕਰੀ ਕਰਨ ਨਹੀਂ ਦੇਣੀ। ਹੁਣ ਦੇਖੀ ਇਹਨਾਂ ਦਾ ਤਮਾਸ਼ਾ, ਹੁਣ ਮਿਲਣਗੇ ਜੌਹਰ ਦੇਖਣ ਨੂੰ, ਫੇਰ ਪਤਾ ਲੱਗੂ ਜਦੋਂ ਕੁੰਡੀਆਂ ਦੇ ਸਿੰਗ ਫਸੇ ਇਹਨਾਂ ਦੇ। ਤੁਸੀਂ ਆ ਬਾਹਰ ਹੀ ਬੈਠੇ ਹੋ ਕਣੀਆਂ 'ਚ, ਤੇ ਕਣੀਆਂ ਪਈਆਂ ਨੇ, ਅੰਦਰ ਵਗ ਚੱਲੋ।
ਉਹ ਵਧੀਆ ਤਾਂ ਮੌਸਮ ਆ ਠੰਡਾ ਠੰਡਾ ਯਾਰ, ਅੰਦਰ ਜ਼ਰੂਰੀ ਗਰਮੀ 'ਚ ਬੈਠਣਾ ਹੈ।
ਤੇ ਸਾਰਾ ਦਿਨ ਆ ਕਾਪੀ 'ਚ ਵੜੇ ਰਹਿੰਦੇ ਹੋ, ਕੋਈ ਘਰ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਕੀ ਬਣੀ ਜਾਂਦਾ ਹੈਗਾ।
ਉਹ ਹਾਂ ਦੱਸ, ਘਰੇ ਕੀ ਹੋ ਗਿਆ ਹੁਣ? ਤੂੰ ਦੱਸ ਦੇ ਕੀ ਹੋ ਗਿਆ ਘਰੇ?
ਘਰ 'ਚ ਤਾਂ ਨਾ ਹੁਣ ਲੜਾਈ ਚੱਲੂਗੀ, ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਤਾਂ ਜੰਗ ਦਾ ਮੈਦਾਨ ਚੱਲੂ, ਦੇਖੀ ਚੱਲਿਓ ਹੁਣ ਕੀ ਬਣੂਗਾ।
ਤੂੰ ਮੇਰੀ ਗੱਲ ਸੁਣ ਯਾਰ, ਤੂੰ ਕਿਸੇ ਗੱਲ 'ਚ ਨਹੀਂ ਆਉਣਾ।
ਨਾ ਆਹ ਗੱਲ ਤੁਹਾਡੀ ਮਾੜੀ ਹੈ, ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣ ਲਓ।
ਹਾਂ ਸੁਣਾ ਦੇ, ਕੀ ਗੱਲ ਹੈ ਤੇਰੀ, ਪੂਰੀ ਗੱਲ ਕਰ ਲੈ।
ਘਰ ਵਿੱਚ ਹੁਣ ਖਲਾਰਾ ਪੈਣ ਲੱਗਿਆਗਾ। gagan ਤਾਂ ਕਹਿੰਦੀ ਮੈਂ ਨੌਕਰੀ ਕਰਨੀ ਹੈ, ਸੁਮਨ ਕਹਿੰਦੀ ਮੈਂ ਨੌਕਰੀ ਕਰਨ ਨਹੀਂ ਦਿੰਦੀ। ਬੇਬੇ ਬਾਪੂ ਤੇ ਸੁਮਨ ਤਾਂ ਇੱਕ ਪਾਸੇ ਨੇ, Gogi ਤੇ gagan ਇੱਕ ਪਾਸੇ ਨੇ। ਹੁਣ ਦੇਖਿਓ ਲੜਾਈ ਚੱਲਦੀ ਇਹਨਾਂ ਦੀ।
ਉਹ ਮੇਰੀ ਗੱਲ ਸੁਣ ਯਾਰ, ਐਂ ਤਾਂ ਘਰੇ ਲੜਾਈ ਵਾਲੀ ਵੱਧ ਜੂਗੀ, ਐਂ ਤਾਂ ਲੋਟ ਹੀ ਨਹੀਂ ਆਉਣਾ।
ਲੜਾਈ ਆਪਾਂ ਨੇ ਪਵਾਈ ਹੈ, ਲੜਾਈ ਤਾਂ ਇਹਨਾਂ ਨੇ ਆਪ ਪਵਾਈ ਹੈ। ਜਦੋਂ ਹੁਣ gagan ਨੌਕਰੀ ਕਰਨ ਚਲੀ ਜਾਇਆ ਕਰੂਗੀ, ਕੰਮ ਸਾਰਾ ਮੈਨੂੰ ਕਰਨਾ ਪਿਆ ਕਰੂਗਾ। ਸੁਮਨ ਤੇ ਬੇਬੇ ਨੇ ਤਾਂ ਹੱਥ ਵੀ ਨਹੀਂ ਹਿਲਾਉਣਾ। gagan ਤਾਂ ਨੌਕਰੀ ਤੇ ਵਗ ਜਾਇਆ ਕਰੂਗੀ, Gogi ਤਾਂ ਪਹਿਲੀ ਨਹੀਂ ਹੱਥ ਹਿਲਾਉਂਦਾ, ਸਾਰਾ ਬੋਝ ਆਪਣੇ ਤੇ ਆ ਜਾਊਗਾ। ਇੱਕੋ ਕੁੜੀ ਜੀ ਚਲਾਕ ਬਾਹਲੀ ਹੈਗੀ, ਬੇਬੇ ਤੇ ਬਾਪੂ ਨਾਲ ਨਾ ਬਣਾ ਕੇ ਰੱਖਿਓ, ਕਿਤੇ ਜ਼ਮੀਨ ਆਪਦੇ ਨਾਂ ਕਰਾ ਲੇ, ਫਿਰ ਇੱਥੇ ਰਹਿ ਜਾਓਗੇ ਹੱਥ ਹਿਲਾਉਂਦੇ।
ਉਹ ਯਾਰ ਮੈਂ ਭਰਾ ਦਾ ਹੱਕ ਨਹੀਂ ਮਾਰਨਾ ਚਾਹੁੰਦਾ।
ਮੈਂ ਕਿਹੜਾ ਭਰਾ ਦਾ ਹੱਕ ਮਾਰਨ ਨੂੰ ਕਹਿੰਦੀ ਆ, ਕਮ ਸੇ ਕਮ ਆਪਦਾ ਹੱਕ ਤਾਂ ਬਚਾ ਲਓ।
ਹੁਣ ਤੂੰ ਦੱਸ ਯਾਰ ਕੀ ਚਾਹੁੰਦੀ ਹੈਗੀ?
ਮੈਂ ਤਾਂ ਇਹੀ ਕਹਿਣੀ ਆ, ਜੋ ਬਾਪੂ ਜੀ ਕਹਿੰਦੇ ਨੇ ਨਾ, ਚੁੱਪ ਕਰਕੇ ਕਰੀ ਚੱਲੋ।
ਹੋ ਗਈਆਂ ਗੱਲਾਂ ਪੂਰੀਆਂ ਹੁਣ?
ਹਾਂ ਜੀ, ਹੋ ਗਈਆਂ ਗੱਲਾਂ ਪੂਰੀਆਂ। ਆ ਚੱਕੋ ਆਪਦੀ ਕਾਪੀ, ਜਿਹੜਾ ਕੁਛ ਕਰਨਾ ਹੁਣ ਕਰ ਲਓ, ਮੈਂ ਚੱਲੀ।
ਓਏ ਆ ਮੰਜਾ ਕਰਾ ਦੇ ਅੰਦਰ, ਮੀਂਹ ਬੜਾ ਆ ਗਿਆ, ਫੜ ਮੰਜਾ।
ਚਲੋ ਚੱਕੋ, ਇਧਰ ਫੜੋ ਜਰਕਦੇ ਨੇ।
ਅੰਦਰ ਬਹਿ ਕੇ ਕਰ ਲੂੰ ਮੈਂ ਤਾਂ ਕੰਮ।
ਤੇ ਮੈਂ ਤੁਹਾਨੂੰ ਉਹਦੀ ਕਿਹਾ ਸੀ ਵੀ ਅੰਦਰ ਬਹਿ ਜਾਓ।
ਤੁਸੀਂ ਤਾਂ ਸੁੱਤੇ ਪਏ ਹੋਗੇ, ਜਾਣਾ ਨਹੀਂ ਹੈਗਾ?
ਚੱਲ ਚੱਲੀਏ।
ਤੁਸੀਂ ਤਿਆਰ ਵੀ ਨਹੀਂ ਹੋਏ ਹਜੇ।
ਤਿਆਰ ਨੂੰ ਕੀ ਹੈ, ਠੀਕ ਨੇ ਕੱਪੜੇ ਮੇਰੇ ਇਹ।
ਚਲੋ ਫਿਰ ਚੱਲੀਏ, ਇਦੋਂ ਪਹਿਲਾਂ ਕਿ ਉਹਨਾਂ ਨੂੰ ਪਤਾ ਲੱਗ ਜੇ, ਫਿਰ ਫਿਰ ਲੜਾਈ ਸ਼ੁਰੂ ਹੋ ਜੂਗੀ।
ਲੱਗ ਜੂ ਪਤਾ, ਲੱਗ ਜਾਣ ਦੇ। ਤੂੰ ਮੈਨੂੰ ਐਂ ਦੱਸ ਵੀ ਮਨਬਰ ਦਾ ਕਿਵੇਂ ਕਰਨਾ ਹੈਗਾ?
ਮਨਬਰ ਤਾਂ ਸੁੱਤਾ ਪਿਆ, ਉਹਦੇ ਸੁੱਤੇ ਪਏ ਪਏ ਆਪਾਂ ਮੁੜ ਆਵਾਂਗੇ।
ਜੇ ਮਗਰ ਉੱਠ ਖੜਿਆ ਫੇਰ?
ਕੋਈ ਨਾ, ਫਿਰ ਦੀਦੀ ਹੈਗੀ, ਸੰਭਾਲ ਲੂਗੀ, ਮੈਂ ਕਹਿ ਜੂ ਉਹਨਾਂ ਨੂੰ।
ਇਹ ਤਾਂ ਤੇਰੇ ਕਹਿਣ ਦੀ ਗੱਲ ਹੈਗੀ।
ਕੋਈ ਨਾ, ਮੈਂ ਕਹਿ ਜਾਂਦੀ ਹਾਂ ਦੀਦੀ ਨੂੰ, ਸਾਂਭ ਲੈਣਗੇ।
ਚਲ ਠੀਕ ਆ।
ਦੀਦੀ, ਅਸੀਂ ਨਾ ਕੰਮ ਪਤਾ ਕਰਨ ਚੱਲਿਆਂਗੇ ਤੇ ਉਹ ਮਨ ਬਸ ਸੁੱਤਾ ਪਿਆ, ਮਾੜਾ ਜਿਹਾ ਧਿਆਨ ਰੱਖਿਓ ਚੰਗਾ, ਜੇ ਉੱਠ ਖੜਿਆ ਤਾਂ ਸਾਂਭ ਲਿਓ।
ਹਾਂ gagan. ਅੱਛਾ। ਨਹੀਂ gagan, ਜੇ ਹੁਣ ਮਨਵਰ ਸੁੱਤਾ ਪਿਆਗਾ, ਸੋਨੂੰ ਭਾਈ ਜੇ ਤਾਂ ਕੋਈ ਅੱਧੇ ਅੱਧੇ ਘੰਟੇ ਦਾ ਕੰਮ ਹੁੰਦਾ ਫਿਰ ਤਾਂ ਮੈਂ ਉਹਨੂੰ ਰੱਖ ਲੈਂਦੀ। ਹੁਣ ਸੋਨੂੰ ਤਾਂ ਉੱਥੇ ਐ ਨਹੀਂ ਪਤਾ ਸਾਰਾ ਦਿਨ ਲੱਗ ਜੇ, ਤੇ ਜੇ ਉਹ ਉੱਠ ਕੇ ਰੋਣ ਲੱਗ ਗਿਆ ਫਿਰ ਮੈਂ ਕੀ ਕਰੂੰਗੀ?
ਨਹੀਂ ਦੀਦੀ, ਅਸੀਂ ਜਲਦੀ ਆ ਜਾਂਗੇ, ਇੰਨਾ ਟਾਈਮ ਨਹੀਂ ਲੱਗਦਾ ਹੈਗਾ।
ਤੈਨੂੰ ਪੱਕਾ ਤਾਂ ਨਹੀਂ ਪਤਾ ਵੀ ਅਸੀਂ ਛੇਤੀ ਮੁੜ ਆਵਾਂਗੇ। ਗੁੱਸਾ ਤਾਂ ਕਰੀ ਨਾ gagan ਮੇਰੀ ਗੱਲ ਦਾ, ਉਹਨੂੰ ਬਾਈ ਤੂੰ ਨਾਲ ਲੈ ਜਾ।
ਨਹੀਂ ਦੀਦੀ, ਗੁੱਸਾ ਤਾਂ ਕਿਹੜਾ ਗਾ, ਮੈਨੂੰ ਐਸ ਵੀ ਚੱਲ ਸੁੱਤਾ ਪਿਆ ਗਾ, ਕਾਹਨੂੰ ਉਠਾਉਣਾ।
ਕੋਈ ਗੱਲ ਨਹੀਂ, ਤੂੰ ਉਹਨੂੰ ਮੋਢੇ ਲਾ ਕੇ ਲੈ ਜਾ, ਇਸ ਗੱਲ ਦਾ ਗੁੱਸਾ ਨਹੀਂ ਹੈਗਾ। ਜੇ ਉਹ ਉੱਠ ਖੜਾ ਮੈਂ ਮੈਂ ਕਿਵੇਂ ਸਾਂਭੂ ਉਹਨੂੰ?
ਚਲ ਠੀਕ ਆ ਦੀਦੀ, ਫਿਰ ਮੈਂ ਨਾਲ ਹੀ ਲੈ ਜਾਂਦੀ ਹਾਂ।
ਨਾ ਮੇਰਾ ਦਿਮਾਗ ਖਰਾਬ ਹੈ, ਨਾ ਮੈਂ ਤੁਹਾਡਾ ਜਵਾਕ ਸਾਂਭਾਂ, ਨਾ ਮੈਂ ਸਾਰਾ ਕੰਮ ਕਰਾਂ। ਹੁਣ ਤਾਂ ਗੱਲ ਕਹੀ ਦਾ ਮਿੰਟ ਕੁ ਦਾ ਗੁੱਸਾ ਗਾ, ਫਿਰ ਮੈਂ ਸਾਰਾ ਦਿਨ ਔਖੀ ਹੋਈ ਜਾਊਂ, ਨਹੀਂ ਸਾਰੇ ਕੰਮ ਕਰਨੇ ਪੈਂਦੇ ਨੇ ਮੈਨੂੰ।
ਵੀਰਪਾਲ, ਇਹ ਕਿੱਥੇ ਜਾਂਦੀ ਹੈਗੀ ਤਿਆਰ ਜੇ ਹੋ ਕੇ?
ਇਹ ਤਾਂ ਮੰਮੀ ਕੰਮ ਦਾ ਪਤਾ ਲੈਣ ਚੱਲੀ ਹੈ।
ਤੈਨੂੰ ਕੀ ਕਹਿੰਦੀ ਸੀ ਫਿਰ ਇਹ?
ਮੈਨੂੰ ਤਾਂ ਐਂ ਕਹਿੰਦੀ ਸੀ ਵੀ ਮਨਵਰ ਸੁੱਤਾ ਪਿਆ ਹੈਗਾ, ਵੀ ਜੇ ਮਗਰ ਉੱਠ ਖੜਾ ਦੀਦੀ ਤੂੰ ਸਾਂਭ ਲਈ।
ਤੂੰ ਕਹਿ ਤਾ ਵੀ ਮੈਂ ਸਾਂਭ ਲੂੰਗੀ ਫਿਰ?
ਮੰਮੀ ਮੈਂ ਤਾਂ ਜਵਾਬ ਦੇਤਾ ਵੀ ਮੈਂ ਭਾਈ ਤੁਹਾਡਾ ਬੱਚਾ ਸਾਂਭੂੰਗੀ ਕਿ ਕੰਮ ਕਰੂੰਗੀ।
ਤੈਂ ਵਧੀਆ ਕੀਤਾ। ਫਿਰ ਹੁਣ ਆਪਾਂ ਕੰਮ ਕਰਾਂਗੇ ਕਿ ਉਹਦੇ ਜਵਾਕ ਸਾਂਭਾਂਗੇ? ਦੋ ਦੋ ਗੱਲਾਂ ਹੋ ਜਾਣਗੀਆਂ।
ਹੋਰ ਹੁਣ ਮੰਮੀ ਕੰਮ ਤਾਂ ਅੱਗੇ ਹੀ ਬਹੁਤ ਹੁੰਦੇ ਨੇ, ਇਹ ਤਾਂ ਸਵੇਰੇ ਹੀ ਤਿਆਰ ਹੋ ਕੇ ਵਗ ਜਾ ਕਰੂਗੀ, ਨਾਲੇ ਮੈਨੂੰ ਇਹਦਾ ਜਵਾਕ ਸਾਂਭਣਾ ਪਿਆ ਕਰੂ, ਨਾਲੇ ਮੈਨੂੰ ਸਾਰੇ ਕੰਮ ਕਰਨੇ ਪਿਆ ਕਰਨਗੇ।
ਵੀਰਪਾਲ, ਇਹ ਕਿਹੜਾ ਇੱਕ ਦਿਨ ਦਾ ਕੰਮ ਹੈ, ਇਹ ਤਾਂ ਰੋਜ਼ ਦਾ ਕੰਮ ਹੈ, ਇਹ ਤਾਂ ਰੋਜ਼ ਵਗ ਜਾਇਆ ਕਰੂਗੀ। ਫਿਰ ਹੁਣ ਆਪਾਂ ਐ ਕੀ ਕਰਾਂਗੇ ਭਲਾ? ਦੇਖ ਲੈ ਸੁਮਨ, ਟਲੀ ਨਹੀਂ ਹੈਗੀ, ਨਾਲ ਮੈਂ ਦੇਖ ਇੰਨਾ ਰੋਕਿਆ ਤੀ ਤਾਂ ਵੀ ਦੇਖ ਲੈ ਹੁਣ ਕੰਮ ਦਾ ਪਤਾ ਕਰਨ ਗਏ ਨੇ। ਮੈਨੂੰ ਸਾਰੀ ਗੱਲ ਵੀਰਪਾਲ ਨੇ ਦੱਸੀ ਹੈਗੀ।
ਕੋਈ ਨਾ ਮੰਮੀ, ਤੁਸੀਂ ਇਹਨਾਂ ਨਾਲ ਹੁਣ ਲੜਿਓ ਨਾ, ਮੈਂ ਆਪੇ ਦੇਖੂੰਗੀ, ਮੈਂ ਜਾਣਾ ਮੇਰਾ ਕੰਮ ਜਾਣੇ।
ਚੱਲ ਠੀਕ ਹੈ ਫਿਰ।
gagan ਆ ਚੱਲੀਏ।
ਚਲੋ।
ਕਿੱਧਰ ਭੱਗ ਗਈ ਤੂੰ?
ਉਹ ਤਾਂ ਮੈਂ ਵੀਰਪਾਲ ਕੋਲੇ ਗਈ ਸੀ, ਮੈਂ ਕਿਹਾ ਮਨਬਰ ਨੂੰ ਸੰਭਾਲ ਲਵਾਂਗੇ, ਇੱਕ ਉਹਨੇ ਜਵਾਬ ਦੇਤਾ।
ਉਹ ਤਾਂ ਮੈਂ ਮਨਵਰ ਨੂੰ ਤਾਂ ਗੱਡੀ 'ਚ ਵੀ ਬਿਠਾਇਆ ਕਦੋਂ ਦਾ।
ਅੱਛਾ।
ਹਾਂ, ਨਾਲੇ ਉਹਨਾਂ ਦਾ ਸਾਹਮਣਾ ਬਣਦਾ ਨਹੀਂ ਹੈਗਾ। ਕੱਲ ਨੂੰ ਤੂੰ ਨੌਕਰੀ ਤੇ ਜਾਇਆ ਕਰੇਂਗੀ, ਫਿਰ ਪਿੱਛੋਂ ਕੌਣ ਸਾਹਮਣੇ ਕਰੂਗਾ?
ਚਲੋ ਠੀਕ ਹੈ ਫਿਰ, ਚਲੋ ਚੱਲਦੇ ਹਾਂ ਫਿਰ, ਆ ਜਾਓ।
ਕਿੱਥੇ ਚੱਲੇ ਹੋ ਵੀਰੇ ਤੁਸੀਂ?
ਕਿਉਂ ਚੱਲੇ ਆ ਕਿਤੇ ਕੰਮ?
ਕਾਹਤੇ ਚੱਲੇ ਹੋ?
ਗੱਡੀ ਤੇ।
ਕਿੰਨੇ ਡੰਡੇ ਨੇ ਤੇਲ ਦੇ?
ਕਿਉਂ, ਕੀ ਹੋ ਗਿਆ?
ਦੱਸੋ ਤਾਂ ਸਹੀ ਕਿੰਨੇ ਨੇ?
ਛੇ ਡੰਡੇ ਐ।
ਛੇ ਨੇ, ਛੇ ਹੀ ਹੋਣੇ ਚਾਹੀਦੇ ਨੇ ਆਉਂਦੇ ਹੋਏ ਵੀ।
ਕੋਈ ਨਹੀਂ ਸੁਮਨ, ਮੈਂ ਪਵਾ ਲਿਆ ਕਰੂੰਗਾ, ਜਦੋਂ ਮੇਰੇ ਲਈ ਪੈਸੇ ਹੋਣਗੇ ਮੈਂ ਪਵਾ ਲੂੰਗਾ ਤੇਲ।
ਲਿਆ ਫੜਾਓ ਵੀਰੇ ਗੱਡੀ ਦੀ ਚਾਬੀ, ਜਦੋਂ ਪੈਸੇ ਹੋਏ ਉਦੋਂ ਗੱਡੀ ਲੈ ਜਾਓ। ਪੈਟਰੋਲ ਪਤਾ ਕਿੰਨਾ ਮਹਿੰਗਾ ਗਾ, ਇਹ ਕਿਹੜਾ ਪਾਣੀ ਤੇ ਚੱਲਦੀ ਹੈਗੀ।
ਇਹ ਕਿਹੜੀ ਗੱਲ ਹੋਈ?
ਜਦੋਂ ਵੀਰੇ ਪੈਸੇ ਹੋਏ ਤੇਲ ਪਾਉਣ ਜੋਗੇ ਉਦੋਂ ਗੱਡੀ ਲੈ ਜਾਇਆ ਕਰੋ।
ਫਿਰ ਹੁਣ ਅਸੀਂ ਜਾਈਏ ਕਾਤੇ?
ਜਿੱਤੇ ਮਰਜ਼ੀ ਜਾਓ ਵੀਰੇ, ਮੈਨੂੰ ਕੀ ਪਤਾ।
ਚੱਲ gagan, ਫਿਰ ਆਪਾਂ ਸਕੂਟਰੀ ਤੇ ਚੱਲਦੇ ਆਂ।
ਲੈ ਵੀਰੇ, ਸਕੂਟਰੀ ਕਿਹੜਾ ਫਿਰ ਪਾਣੀ ਤੇ ਚੱਲਦੀ ਹੈ, ਉਹ ਵੀ ਤੇਲ ਤੇ ਚੱਲਦੀ ਹੈ। ਜੇ ਜਾਣਾ ਤੁਸੀਂ ਬੱਸ ਤੇ ਵਗ ਜਾਓ।
ਫਿਰ ਹੁਣ ਆਪਾਂ ਕਾਹਦੇ ਤੇ ਜਾਵਾਂਗੇ?
ਫਿਰ ਚੱਲ ਤੁਰ ਕੇ ਚੱਲਦੇ ਆਂ ਫਿਰ, ਹੋਰ ਕਾਹਤੇ ਜਾਣਾ ਹੁਣ?
ਕੋਈ ਨਾ, ਇਹਨੂੰ ਕਰ ਲੈਣ ਦੋ ਮਣ ਆਈਆਂ, ਮੈਂ ਵੀ ਇਹਨਾਂ ਨੂੰ ਸਾਰਾ ਕੁਝ ਕਰਕੇ ਦਿਖਾਉਣਾਗਾ। ਆਪਣੀਆਂ ਕਿਹੜਾ ਲੱਤਾਂ ਟੁੱਟੀਆਂ ਨੇ, ਆਪਾਂ ਤੁਰ ਕੇ ਵਗ ਚੱਲਦੇ ਆਂ।
ਚੱਲ ਫਿਰ ਤੁਰ ਕੇ ਬਾਅਦ ਚੱਲਦੇ ਆਂ। ਚੱਲ
ਕੋਈ ਨਾ, ਮੈਂ ਵੀ ਇੱਕ ਵਾਰੀ ਇਹਨਾਂ ਨੂੰ ਕੰਮ ਕਰਕੇ ਦਿਖਾਉਣਾ, ਨੌਕਰੀ ਤੇ ਲੱਗ ਕੇ ਦਿਖਾਉਣਾਗਾ।
ਨਾਲੇ ਤਾਂ ਉਹਦੇ ਕਾਗਜ਼ ਕੱਢ ਲੈ ਗੱਡੀ ਚੋਂ, ਨਾਲੇ ਮਨਪੁਰ ਨੂੰ ਬਾਹਰ ਕੱਢ ਲੈ।
ਮਾੜੇ ਹਾਲਾਤ ਕਿੰਨਾ ਕੁਝ ਸਿਖਾ ਦਿੰਦੇ ਆ ਆਪਾਂ ਨੂੰ, ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਮਾੜੇ ਸਮੇਂ 'ਚ ਹੀ ਆਪਦਿਆਂ ਦੀ ਪਰਖ ਹੁੰਦੀ ਹੈ, ਚੰਗੇ ਮਾੜੇ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਤੇ ਪੁਰਾਣੀਆਂ ਵੀਡੀਓ ਨੇ ਉਹਨਾਂ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਾਕਮ ਸਿੰਘ, ਗੋਬਿੰਦ ਰਾਮ, ਕੁਲਦੀਪ ਝਨੀਰ, ਮੀਨਾ ਕੁਮਾਰੀ, ਮਾਨ ਸਾਹਿਬ, ਕਮਲ, ਹਰਪ੍ਰੀਤ ਸਿੱਧੂ, ਸੁਰਿੰਦਰ ਕੌਰ, ਮੰਜੂ ਬਾਲਾ, ਸੁਰਿੰਦਰਪਾਲ ਅਬੋਹਰ, ਹਰਗੁਣ ਕੌਰ, ਬਲ- ਬਲ- ਬਲਵਿੰਦਰ ਸਿੰਘ, ਹਰਜੋਤ ਚੀਕਾ, ਪਰਮਜੀਤ ਕੌਰ ਗਿੱਲ ਤੇ ਲਵੀ ਬੱਪੀਆਣਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਦੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।